ਉਹ ਪੈਨਸ਼ਨਰ ਜਿਹੜੇ ਜਾਂ ਤਾਂ ਦੇਸ਼ ਹੀ ਛੱਡ ਕੇ NRI ਬਣ ਗਏ ਜਾਂ ਫਿਰ ਜਿਹੜੇ ਸਵਰਗਵਾਸ ਹੋ ਗਏ ਤੇ ਉਹਨਾਂ ਦੇ ਖਾਤੇ 'ਚ ਜਾਂ ਉਹਨਾਂ ਦੇ ਜਿਹੜੇ ਅੱਗੇ ਵਾਰਸ ਨੇ, ਉਹ ਅਜੇ ਵੀ ਪੈਨਸ਼ਨ ਲੈਂਦੇ ਆ। ਤਾਂ 162 ਕਰੋੜ ਰੁਪਈਆ ਥੋੜੀ ਰਕਮ ਨਹੀਂ ਹੈ। ਇਹ ਸਰਕਾਰੀ ਜਿਹੜਾ ਚੂਨਾ ਲੱਗ ਰਿਹਾ, ਇਸ ਦੀ ਹੁਣ ਵਸੂਲੀ ਹੋਣੀ ਹੈ।
ਕਿ ਕਿੰਨੀ ਸ਼ਰਮ ਵਾਲੀ ਗੱਲ ਹੈ, ਜਾਂ ਸ਼ਰਮ ਦਾ ਘਾਟਾ, ਜਾਂ ਸ਼ਰਮ ਵੇਚਤੀ ਬੰਦਿਆਂ ਨੇ, ਜਾਂ ਜ਼ਮੀਰ ਵੇਚਤੀ, ਇਖਲਾਕ ਵੇਚਤਾ, ਸਭ ਕੁਝ ਹੀ ਬੰਦਿਆਂ ਨੇ ਵੇਚ ਦਿੱਤਾ ਹੋਵੇ ਤੇ ਇਸ ਤੋਂ ਵੱਡਾ ਫਿਰ ਆਪਾਂ ਕਹਿੰਦੇ ਕਿ ਪੋਲੀਟੀਸ਼ੀਅਨ ਕਰਪਟ ਨੇ, ਸਰਕਾਰਾਂ ਕਰਪਟ ਨੇ, ਤੇ ਲੋਕ ਕਿੰਨੇ ਕਰਪਟ ਹੋ ਚੁੱਕੇ ਨੇ, ਇਸ ਦਾ ਕਿਸੇ ਨੂੰ ਅੰਦਾਜ਼ਾ ਨਹੀਂ। ਅਫਸਰਸ਼ਾਹੀ ਤੇ ਰਾਜਨੀਤੀ ਲੋਕਾਂ ਨੂੰ ਕਹਿੰਦੇ ਕਿ ਲੁਟੇਰੇ ਨੇ, ਇਹਨਾਂ ਨੇ ਪੰਜਾਬ ਨੂੰ ਰਲ ਮਿਲ ਕੇ ਲੁੱਟਦੇ ਆ ਰਹੇ ਨੇ ਤੇ ਉਹ ਹਜੇ ਬ੍ਰੇਕ ਨਹੀਂ ਲੱਗ ਰਹੀ। ਪਰ ਲੋਕ ਕਿੰਨੇ ਇਹਨਾਂ ਲੁਟੇਰਿਆਂ ਦੇ ਨਾਲ ਸਾਥੀ ਬਣ ਜਾਂਦੇ ਨੇ। ਇਸੇ ਕਰਕੇ ਤਾਂ ਇਲੈਕਸ਼ਨ ਮਹਿੰਗੀ ਹੋ ਗਈ ਨਾ, ਕਿਉਂਕਿ ਆਮ ਮਾੜੇ ਤੋਂ ਮਾੜਾ MLA ਨੂੰ ਵੀ ਕਰੋੜਾਂ ਰੁਪਏ ਖਰਚਣੇ ਪੈਂਦੇ ਨੇ, ਕੋਈ ਡਾਇਰੈਕਟ ਲਾਉਂਦਾ, ਕੋਈ ਪੱਲਿਓਂ ਨਹੀਂ ਲਾਉਂਦਾ। 71,000 ਤੋਂ ਜ਼ਿਆਦਾ ਉਹ ਲੋਕ ਜਿਹੜੇ ਸਵਰਗਵਾਸ ਹੋ ਗਏ ਨੇ, ਮਤਲਬ ਉਹਨਾਂ ਦੀਆਂ ਬੇਵਕਤੀ ਮੌਤਾਂ ਹੋ ਗਈਆਂ ਨੇ, ਉਹਨਾਂ ਦੇ ਜਿਹੜੇ ਵਾਰਸ ਆ ਉਹ ਪੈਨਸ਼ਨ ਲੈਂਦੇ ਰਹੇ ਹੈਗੇ ਨੇ। ਇੱਕ ਬੰਦਾ ਆਪਣੇ, ਚਾਹੇ ਉਹਦਾ ਪਿਓ ਸੀ ਚਾਹੇ ਉਹਦੀ ਮਾਂ ਸੀ, ਉਹਨਾਂ ਦੇ ਮਰਨ ਤੋਂ ਬਾਅਦ ਵੀ ਉਹ ਬੁਢਾਪਾ ਪੈਨਸ਼ਨ ਲੈਂਦੇ ਰਹੇ ਨੇ। ਇਸ ਤੋਂ ਵੱਡਾ ਦੁਖਾਂਤ ਕੀ ਹੋ ਸਕਦਾ? ਕਈ ਸਾਲ ਲੈਂਦੇ ਰਹੇ ਨੇ, ਇੱਕ ਟੱਬਰ ਨਹੀਂ ਹੈਗਾ। ਪੰਜਾਬ ਦੇ ਵਿੱਚ 71,000 ਤੋਂ ਜ਼ਿਆਦਾ ਲੋਕ ਟਰੇਸ ਹੋਏ ਨੇ ਜਿਹੜੇ ਆਪਣੇ ਮ੍ਰਿਤਕ ਪਰਿਵਾਰਕ ਬੁਢਾਪਾ ਪੈਨਸ਼ਨ ਲੈਂਦੇ ਰਹੇ ਨੇ। ਇਹ ਰਕਮ 162 ਕਰੋੜ ਰੁਪਈਆ ਬਣ ਜਾਂਦੀ ਹੈ। ਹੁਣ 162 ਕਰੋੜ ਰੁਪਈਆ ਪਿੰਡ ਦਾ ਸਰਪੰਚ, ਪਿੰਡ ਦਾ ਪੰਚ, CDPO ਜਿਹੜੇ ਪੈਨਸ਼ਨਾਂ ਲਾਉਂਦੇ ਨੇ, ਵੈਲਫੇਅਰ ਡਿਪਾਰਟਮੈਂਟ, ਇਹ ਅਫਸਰ, ਇਹ ਸਾਰਾ ਮਹਿਕਮਾ ਸਮਾਜਿਕ ਸੁਰੱਖਿਆ ਜਿਹੜਾ ਇਹ ਕਿੰਨਾ ਰਲਿਆ ਮਿਲਿਆ ਸੀ ਯਾਰ।
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਚਲੰਤ ਤੇ ਭਖਦੇ ਮਸਲਿਆਂ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਪੈਨਸ਼ਨਰ, ਉਹ ਪੈਨਸ਼ਨਰ ਜਿਹੜੇ ਜਾਂ ਤਾਂ ਦੇਸ਼ ਹੀ ਛੱਡ ਕੇ NRI ਬਣ ਗਏ ਜਾਂ ਫਿਰ ਜਿਹੜੇ ਸਵਰਗਵਾਸ ਹੋ ਗਏ ਤੇ ਉਹਨਾਂ ਦੇ ਖਾਤੇ 'ਚ ਜਾਂ ਉਹਨਾਂ ਦੇ ਜਿਹੜੇ ਅੱਗੇ ਵਾਰਸ ਨੇ, ਉਹ ਅਜੇ ਵੀ ਪੈਨਸ਼ਨ ਲੈਂਦੇ ਆ। ਤਾਂ 162 ਕਰੋੜ ਰੁਪਈਆ ਥੋੜੀ ਰਕਮ ਨਹੀਂ ਹੈ। ਇਹ ਸਰਕਾਰੀ ਜਿਹੜਾ ਚੂਨਾ ਲੱਗ ਰਿਹਾ, ਇਸ ਦੀ ਹੁਣ ਵਸੂਲੀ ਹੋਣੀ ਹੈ। ਸਰਕਾਰ ਨੇ ਇਸ ਤੇ ਫੈਸਲਾ ਕੀ ਕੀਤਾ ਹੈ ਤੇ ਕਿਹੜੇ ਕਿਹੜੇ ਸੀ ਜਿਹੜੇ ਹੁਣ ਅੜਿੱਕੇ ਚੜ੍ਹ ਜਾਣਗੇ? ਕਿ ਇਕੱਲੀ ਪੈਨਸ਼ਨ ਦੀ ਵਸੂਲੀ ਹੋਣੀ ਹੈ ਜਾਂ ਉਹਨਾਂ ਦੇ ਖਿਲਾਫ ਹੋਰ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ, ਇਸ ਤੇ ਗੱਲ ਕਰਨੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਦੇ ਵੱਲੋਂ, ਅਨੁਸ਼ਾਸਨੀ ਕਮੇਟੀ ਵੱਲੋਂ 8 ਬਾਗੀ ਅਕਾਲੀਆਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਔਰ ਬਾਗੀ ਧੜੇ ਦੇ ਸਮਰਥਕ sukhdev singh dhindsa ਦਾ ਇਹ ਕਹਿਣਾ ਕਿ ਇਸ ਫੈਸਲੇ ਨੂੰ ਤਾਂ ਅਸੀਂ ਰੱਦ ਮੰਨਦੇ ਹਾਂ, ਇਸ ਫੈਸਲੇ ਨੂੰ ਪ੍ਰਵਾਨਗੀ ਨਹੀਂ ਦਿੰਦੇ, ਇਸ ਦੀ ਗੱਲ ਕਰਨੀ ਹੈ। ਔਰ ਨਾਲ ਇੱਕ ਐਜੂਕੇਸ਼ਨ ਨਾਲ ਜੁੜਿਆ ਮਸਲਾ ਹੈ ਜਿਹੜਾ ਕਿ ਹੁਣ ਪੰਜਾਬ ਸਰਕਾਰ ਨੇ ਯੂ ਟਰਨ ਲਿਆ ਹੈ। ਕਿਹੜਾ ਫੈਸਲਾ ਐਸਾ ਹੈ ਜਿੱਥੇ ਫਿਰ ਯੂ ਟਰਨ ਲਿਆ ਗਿਆ, ਇਸ ਤੇ ਵੀ ਗੱਲ ਕਰਨੀ ਹੈ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ 162 ਕਰੋੜ ਵਾਲੇ ਮਸਲੇ ਦੀ, ਪੈਨਸ਼ਨਾਂ ਜਿਹੜੀਆਂ ਨੇ ਉਹ ਲੋਕ ਲੈ ਜਾਂਦੇ ਆ, ਜਾਂ ਤਾਂ ਇੱਥੋਂ ਦੇਸ਼ ਛੱਡ ਗਏ ਜਾਂ ਫਿਰ ਜਿਹੜੇ ਆ ਇੱਥੇ ਦੁਨੀਆ ਤੇ ਨਹੀਂ ਰਹੇ, ਦੁਨੀਆ ਛੱਡ ਗਏ, ਉਹਨਾਂ ਦੇ ਅੱਗੇ ਵਾਰਸ ਪੈਨਸ਼ਨ ਲਈ ਜਾ ਰਹੇ ਸੀ, ਉਸ ਦਾ ਖੁਲਾਸਾ ਹੋ ਜਾਂਦਾ ਤੇ ਹੁਣ ਕਹਿੰਦੇ ਕਿ ਸ਼ਾਮਤ ਆਉਣ ਵਾਲੀ ਉਹਨਾਂ ਦੀ।
ਸੰਦੀਪ, ਸਭ ਤੋਂ ਵੱਡੀ ਇਹ ਗੱਲ ਹੈ ਕਿ ਕਿੰਨੀ ਸ਼ਰਮ ਵਾਲੀ ਗੱਲ ਹੈ, ਜਾਂ ਸ਼ਰਮ ਦਾ ਘਾਟਾ, ਜਾਂ ਸ਼ਰਮ ਵੇਚਤੀ ਬੰਦਿਆਂ ਨੇ, ਜਾਂ ਜ਼ਮੀਰ ਵੇਚਤੀ, ਇਖਲਾਕ ਵੇਚਤਾ, ਸਭ ਕੁਝ ਹੀ ਬੰਦਿਆਂ ਨੇ ਵੇਚ ਦਿੱਤਾ ਹੋਵੇ ਤੇ ਇਸ ਤੋਂ ਵੱਡਾ ਫਿਰ ਆਪਾਂ ਕਹਿੰਦੇ ਕਿ ਪੋਲੀਟੀਸ਼ੀਅਨ ਕਰਪਟ ਨੇ, ਸਰਕਾਰਾਂ ਕਰਪਟ ਨੇ, ਤੇ ਲੋਕ ਕਿੰਨੇ ਕਰਪਟ ਹੋ ਚੁੱਕੇ ਨੇ ਇਸ ਦਾ ਕਿਸੇ ਨੂੰ ਅੰਦਾਜ਼ਾ ਨਹੀਂ। ਕਿਉਂਕਿ ਆਪਾਂ ਹਰ ਵਾਰ ਅਫਸਰਸ਼ਾਹੀ ਤੇ ਰਾਜਨੀਤੀ ਲੇਖਣ ਨੂੰ ਕਹਿੰਦੇ ਕਿ ਲੁਟੇਰੇ ਨੇ, ਇਹਨਾਂ ਨੇ ਪੰਜਾਬ ਨੂੰ ਰਲ ਮਿਲ ਕੇ ਲੁੱਟਦੇ ਆ ਰਹੇ ਨੇ ਤੇ ਉਹ ਹਜੇ ਬ੍ਰੇਕ ਨਹੀਂ ਲੱਗ ਰਹੀ। ਪਰ ਲੋਕ ਕਿੰਨੇ ਇਹਨਾਂ ਲੁਟੇਰਿਆਂ ਦੇ ਨਾਲ ਸਾਥੀ ਬਣ ਜਾਂਦੇ ਨੇ। ਇਸੇ ਕਰਕੇ ਤਾਂ ਇਲੈਕਸ਼ਨ ਮਹਿੰਗੀ ਹੋ ਗਈ ਨਾ, ਕਿਉਂਕਿ ਆਮ ਮਾੜੇ ਤੋਂ ਮਾੜਾ MLA ਨੂੰ ਵੀ ਕਰੋੜਾਂ ਰੁਪਏ ਖਰਚਣੇ ਪੈਂਦੇ ਨੇ, ਕੋਈ ਡਾਇਰੈਕਟ ਲਾਉਂਦਾ, ਕੋਈ ਪੱਲਿਓਂ ਨਹੀਂ ਲਾਉਂਦਾ, ਕੋਈ ਦੂਜੇ ਉਹਦੇ ਅੰਗ ਇਕੱਠੇ ਕਰਕੇ ਲਾ ਦਿੰਦੇ ਨੇ। ਹੁਣ ਜਿਹੜਾ ਇਹ ਮਸਲਾ ਸਾਹਮਣੇ ਆਇਆ ਕਿ 71,000 ਤੋਂ ਜ਼ਿਆਦਾ ਉਹ ਲੋਕ ਜਿਹੜੇ ਸਵਰਗਵਾਸ ਹੋ ਗਏ ਨੇ, ਮਤਲਬ ਉਹਨਾਂ ਦੀਆਂ ਬੇਵਕਤੀ ਮੌਤਾਂ ਹੋ ਗਈਆਂ ਨੇ, ਉਹਨਾਂ ਦੇ ਜਿਹੜੇ ਵਾਰਸ ਆ ਉਹ ਪੈਨਸ਼ਨ ਲੈਂਦੇ ਰਹੇ ਹੈਗੇ ਨੇ। ਹੁਣ ਦੱਸੋ, ਇੱਕ ਬੰਦਾ ਆਪਣੇ, ਚਾਹੇ ਉਹਦਾ ਪਿਓ ਸੀ ਚਾਹੇ ਉਹਦੀ ਮਾਂ ਸੀ, ਉਹਨਾਂ ਦੇ ਮਰਨ ਤੋਂ ਬਾਅਦ ਵੀ ਉਹ ਬੁਢਾਪਾ ਪੈਨਸ਼ਨ ਲੈਂਦੇ ਰਹੇ ਨੇ। ਇਸ ਤੋਂ ਵੱਡਾ ਦੁਖਾਂਤ ਕੀ ਹੋ ਸਕਦਾ? ਕਈ ਸਾਲ ਲੈਂਦੇ ਰਹੇ ਨੇ, ਇੱਕ ਟੱਬਰ ਨਹੀਂ ਹੈਗਾ। ਪੰਜਾਬ ਦੇ ਵਿੱਚ 71,000 ਤੋਂ ਜ਼ਿਆਦਾ ਲੋਕ ਟਰੇਸ ਹੋਏ ਨੇ ਜਿਹੜੇ ਆਪਣੇ ਮ੍ਰਿਤਕ ਪਰਿਵਾਰਕ ਬੁਢਾਪਾ ਪੈਨਸ਼ਨ ਲੈਂਦੇ ਰਹੇ ਨੇ। ਇਹ ਰਕਮ 162 ਕਰੋੜ ਰੁਪਈਆ ਬਣ ਜਾਂਦੀ ਹੈ। ਹੁਣ 162 ਕਰੋੜ ਰੁਪਈਆ ਪਿੰਡ ਦਾ ਸਰਪੰਚ, ਪਿੰਡ ਦਾ ਪੰਚ, ਉਹ ਜਿਹੜਾ ਹੁੰਦੇ ਨੇ CDPO ਜਿਹੜੇ ਪੈਨਸ਼ਨਾਂ ਲਾਉਂਦੇ ਨੇ, ਵੈਲਫੇਅਰ ਡਿਪਾਰਟਮੈਂਟ, ਇਹ ਅਫਸਰ, ਇਹ ਸਾਰਾ ਮਹਿਕਮਾ ਸਮਾਜਿਕ ਸੁਰੱਖਿਆ ਜਿਹੜਾ ਇਹ ਕਿੰਨਾ ਰਲਿਆ ਮਿਲਿਆ ਸੀ ਯਾਰ ਕਿ ਕਿਸੇ ਨੂੰ ਪਤਾ ਨਹੀਂ ਲੱਗਦੇ। ਔਰ ਅੱਜ ਕੱਲ੍ਹ ਜਦੋਂ ਬੰਦਾ ਮਰ ਜਾਂਦਾ ਹੈਗਾ, ਕਿਉਂਕਿ ਹਰ ਇੱਕ ਦੇ ਕੋਈ ਨਾ ਕੋਈ ਥੋੜ੍ਹੀ ਬਹੁਤੀ ਪ੍ਰਾਪਰਟੀ ਹੁੰਦੀ ਹੈ, ਉਹਦਾ ਮਰਨ ਤੋਂ ਬਾਅਦ ਨਾਲ ਦੀ ਨਾਲ ਦੱਸਣਾ ਪੈਂਦਾ ਹੈਗਾ। ਉਹਦਾ ਜਨਮ ਦਾ ਤੇ ਮੌਤ ਜਿਹੜਾ ਦਰ ਹੁੰਦਾ ਸਰਟੀਫਿਕੇਟ ਉਹ ਬਣਦਾ ਹੈ, ਰਜਿਸਟ੍ਰੇਸ਼ਨ ਹੁੰਦੀ ਆ, ਕਿਉਂਕਿ ਵੋਟਰ ਸੂਚੀ 'ਚ ਨਾਮ ਕੱਟਿਆ ਜਾਂਦਾ। ਪਰ ਇਸ ਮਸਲੇ ਦੇ ਵਿੱਚ ਨਾਮ ਨਹੀਂ ਕੱਟਿਆ ਗਿਆ। ਮਤਲਬ ਕਿੱਡੀ ਵੱਡੀ ਠੱਗੀ ਲੋਕਾਂ ਵੱਲੋਂ ਮਾਰ ਰਹੀ ਹੈ ਮਹਿਕਮੇ ਦੇ ਤੇ ਸਰਪੰਚਾਂ ਪੰਚਾਂ ਨਾਲ ਮਿਲ ਕੇ। ਔਰ ਰਹੀ ਗੱਲ ਇੱਕ ਤੇ ਇਹ ਲੋਕ ਜਿਨ੍ਹਾਂ ਨੇ ਸ਼ਰਮ ਹੀ ਵੇਚਤੀ ਜਾਂ ਆਪਣਾ ਜ਼ਮੀਰ ਵੇਚਤਾ, 450 ਦੇ ਕਰੀਬ ਉਹ ਲੋਕ ਨੇ ਜਿਨ੍ਹਾਂ ਦਾ ਤੇ ਬੇੜਾ ਹੀ ਗਰਕ ਹੋ ਗਿਆ। ਸੈਂਟਰ ਲੈਵਲ ਦੀ ਤੇ ਸਟੇਟ ਲੈਵਲ ਦੀ ਪੈਨਸ਼ਨ ਲੈਂਦੇ ਨੇ ਸਰਕਾਰੀ ਮੁਲਾਜ਼ਮ। ਜਿਹੜੇ ਸਰਕਾਰੀ ਮੁਲਾਜ਼ਮ ਆ, ਆਪਾਂ ਮੰਨ ਕੇ ਚੱਲਦੇ ਜੇ ਕੋਈ ਦਰਜਾ 4 ਦਾ ਵੀ ਕਰਮਚਾਰੀ ਅਹੁਦੇ ਤੋਂ ਰਿਟਾਇਰ ਹੋਇਆ ਹੋਊਗਾ, ਉਹਦੀ ਵੀ ਘੱਟੋ ਘੱਟ 15 ਤੋਂ 20 ਹਜ਼ਾਰ ਤੋਂ ਥੱਲੇ ਪੈਨਸ਼ਨ ਨਹੀਂ ਹੋਣੀ। ਉਹ ਵੀ ਬੁਢਾਪਾ ਪੈਨਸ਼ਨ ਲੈਂਦੇ ਰਹੇ ਨੇ 1500 ਰੁਪਈਆ। ਹੋਰ ਬੇੜਾ ਕੀ ਗਰਕ ਹੀ ਹੁੰਦਾ, 500 ਦੇ ਕਰੀਬ ਉਹ ਨੇ ਜਿਹੜੇ NRI ਨੇ, ਉਹ ਵੀ ਬੁਢਾਪਾ ਪੈਨਸ਼ਨ ਲੈ ਰਹੇ ਨੇ।
ਮਤਲਬ ਕਿਸੇ ਚੀਜ਼ ਦਾ ਅੰਤ ਨਹੀਂ ਹੈ। ਇੰਨਾ ਪੰਜਾਬੀ, ਆਪਾਂ ਕਹਿੰਦੇ ਕਿ ਪੰਜਾਬੀ ਭੀਖ ਨਹੀਂ ਮੰਗਦੇ, ਭੀਖ ਮੰਗਣ ਤੋਂ ਵੱਧ ਹੀ ਹੋ ਗਿਆ ਵੀ ਇਹ ਜੀ ਭੀਖ ਮੰਗਦੇ ਨਹੀਂ ਤੇ ਲੰਗਰ ਲਾਉਣ ਵਾਲੀ ਕੌਮ ਆ। ਤੇ 15-1500 ਰੁਪਈਏ ਪਿੱਛੇ ਉਹ ਆਪਣੇ ਮਰਿਆ ਮਾਂ ਪਿਓ ਦੀ ਪੈਨਸ਼ਨ ਲੈਂਦੇ ਰਹੇ ਨੇ, NRI ਆਪਣੀ ਪੈਨਸ਼ਨ ਲੈ ਰਹੇ ਨੇ ਯਾਰ। ਹੁਣ ਇੱਕ NRI ਜਿਹੜਾ ਬਾਹਰ ਕਿਸੇ ਮੰਨ ਕੇ ਚੱਲਦੇ ਬੰਦਾ ਕੈਨੇਡਾ 'ਚ ਹੀ ਬੈਠਾ ਹੋਵੇ ਯਾਰ, ਉਹਦੇ ਤੇ $5 ਇੱਥੇ ਕਿੰਨੇ ਬਣ ਜਾਂਦੇ ਹੈਗੇ ਨੇ, ਹੈਂ? 5 ਡਾਲਰਾਂ ਦੇ ਕਿੰਨੇ ਰੁਪਈਏ ਬਣ ਜਾਂਦੇ ਹੈਗੇ, ਤੇ ਤੁਸੀਂ ਇੱਥੇ 1500 ਰੁਪਈਏ ਵਾਸਤੇ ਤਰਲੇ ਕਰ ਰਹੇ ਹੋ। ਇਹ ਇੱਕ ਡਿਪਾਰਟਮੈਂਟ ਨੇ ਦੇਖੋ ਉਹਨਾਂ ਨੇ ਜਿਹੜੀ ਸਕਰੂਟਨੀ ਕੀਤੀ, ਔਰ ਸਾਰੀਆਂ ਸਰਕਾਰਾਂ ਇਹਦੇ 'ਚ ਦੋਸ਼ੀ ਹੁੰਦੀਆਂ ਨੇ, ਕਿਉਂਕਿ ਵੋਟਾਂ ਦਾ ਰੌਲਾ ਪੈਂਦਾ ਫਿਰ ਡਰਦੇ ਮਹਿਕਮਾ ਨਾਮ ਨਹੀਂ ਕੱਟਦਾ ਹੈਗਾ। ਆ ਪਿੱਛੇ ਜੇ ਵੀ ਰਾਸ਼ਨ ਕਾਰਡ ਦਾ ਰੌਲਾ ਪੈ ਗਿਆ ਸੀ ਤੇ ਸਰਕਾਰ ਨੂੰ ਖਮਿਆਜਾ ਭੁਗਤਣਾ ਪੈ ਗਿਆ। ਸਰਕਾਰ ਨੇ ਮਹਿਸੂਸ ਕੀਤਾ ਸੀ ਬਾਅਦ ਜਦੋਂ ਹਾਰ ਦੇ ਕਾਰਨ ਲੱਭੇ ਗਏ, ਉਹਦੇ 'ਚ ਇੱਕ ਕਾਰਨ ਸੀ ਕਿ ਜਿਹੜੇ ਆਪਾਂ ਰਾਸ਼ਨ ਕਾਰਡ ਕੱਟੇ ਸੀ ਉਹ ਇੱਕ ਵਜ੍ਹਾ ਰਹੀ ਹੈ। ਹੁਣ ਆਹ ਜਿਹੜਾ ਮਸਲਾ ਕਿ ਬੁਢਾਪਾ ਪੈਨਸ਼ਨ ਜਿਹਦੇ 'ਚ 71,000 ਦੇ ਲੋਕ ਜਿਹੜੇ ਟਰੇਸ ਹੋਏ ਨੇ, ਹਾਲਾਂਕਿ ਇੱਦਾਂ ਦੇ ਲੋਕਾਂ ਦੀ ਗਿਣਤੀ 1 ਲੱਖ ਤੋਂ ਜ਼ਿਆਦਾ, 1,06,000 ਦੇ ਕਰੀਬ ਸੀ। ਉਹਦੇ ਚੋਂ ਕਈਆਂ ਨੇ ਤੇ ਰਿਕਵਰੀ ਪਾਤੀ, ਕੋਈ 44 ਕੀ ਕਰੋੜ ਰੁਪਈਆ ਮਹਿਕਮੇ ਨੂੰ ਇਕੱਠਾ ਹੋਇਆ। ਪਰ ਹੁਣ ਇਹਨਾਂ ਨੇ ਸੰਬੰਧਿਤ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਚਿੱਠੀ ਕੱਢ ਦਿੱਤੀ ਹੈਗੀ ਹੈ ਕਿ ਇਹਨਾਂ ਲੋਕਾਂ ਕੋਲ ਵੀ ਰਿਕਵਰੀ ਕੀਤੀ ਜਾਵੇ ਨਾ। ਹੁਣ ਮੰਨ ਲਓ 162 ਕਰੋੜ ਰੁਪਈਏ ਨੂੰ ਆਪਾਂ 71,000 ਦੇ ਨਾਲ ਡਿਵਾਈਡ ਕਰ ਲਈਏ ਤੇ ਕਿੰਨੇ ਚਿਰ ਤੋਂ ਜਿਹੜੇ ਟੱਬਰ ਲੈਂਦੇ ਰਹੇ ਨੇ ਤਨਖਾਹ। ਮੈਨੂੰ ਇਹ ਲੱਗਦਾ ਕਿ ਜਿੱਥੇ ਇਹਨਾਂ ਕੋਲ ਰਿਕਵਰੀ ਹੋਣੀ ਚਾਹੀਦੀ ਨਾ, ਉੱਥੇ ਜਿਨ੍ਹਾਂ ਲੋਕਾਂ ਦੀ ਸ਼ਮੂਲੀਅਤ ਆ ਉਹਨਾਂ ਦੇ ਖਿਲਾਫ ਮੁਕੱਦਮੇ ਵੀ ਦਰਜ ਹੋਣੇ ਚਾਹੀਦੇ, ਘੱਟੋ ਘੱਟ ਕਾਨੂੰਨ ਦਾ ਡਰ ਤਾਂ ਹੋਵੇ। ਇਹ ਤਾਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ ਨਾ ਇਸ ਮਸਲੇ ਦੇ ਵਿੱਚ ਕਿ ਬੰਦਾ, ਅੱਛਾ ਦੇਖੋ ਕਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਲੋਕੀ ਕਹਿੰਦੇ ਸਾਨੂੰ ਕੀ ਨਾ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ, ਘਰਦਿਆਂ ਨੇ ਤੇ ਆਪਣਾ ਫਰਜ਼ ਸਮਝਿਆ ਨਹੀਂ ਹੈਗਾ। ਉਹ ਕਹਿੰਦੇ ਠੀਕ ਹੈ, ਜਿੰਨਾ ਚਿਰ ਬਾਪੂ ਜੀਂਦਾ ਉਦੋਂ ਵੀ ਆਪਣਾ 1500 ਰੁਪਈਆ ਮਿਲਦਾ, ਜਿੰਨਾ ਚਿਰ ਸਰਕਾਰ ਮਿਲਦੀ ਆ ਤੇ ਲਈ ਜਾਂਦੇ। ਬੇਸਿਕਲੀ ਕੀ ਹੈ ਕਿ ਲੋਕ ਤੇ ਆਪ ਵੀ ਬੇਈਮਾਨ ਹੋ ਗਏ ਨੇ। ਮਹਿਕਮੇ ਕੋਈ ਇਦਾਂ ਦਾ ਕੋਈ ਮੈਕੈਨਿਜ਼ਮ ਨਹੀਂ ਹੈ ਕਿ ਪਤਾ ਲੱਗ ਜਾਏ ਬੰਦਾ ਜੀਂਦਾ ਕਿ ਮਰ ਰਿਹਾ ਨਾ ਜੀ, ਕਿਉਂਕਿ ਜਦੋਂ ਪੈਨਸ਼ਨ ਦਾ ਮੈਸੇਜ ਆਉਂਦਾ ਹੋਊਗਾ, ਜਿਹੜਾ ਬਜ਼ੁਰਗ ਹੈ ਉਹਦੇ ਕੋਲ ਮੋਬਾਈਲ ਹੋਊਗਾ ਨਹੀਂ, ਉਹਦੇ ਮੁੰਡੇ ਕੋਲ ਜਾਂ ਹੋਰ ਪਰਿਵਾਰਕ ਮੈਂਬਰਾਂ ਕੋਲ ਹੋਏਗਾ ਨਾ, ਚੁੱਪ ਕਰਕੇ ਉਹ ਕਢਾ ਲੈਂਦੇ ਹੋਣਗੇ ਨੇ, ਹਨਾ, ਕਿਉਂਕਿ ਥੋੜ੍ਹੇ ਬਹੁਤੇ ATM card ਬਣਿਆ ਹੋਊਗਾ। ਹੁਣ ਇਹ ਮਸਲਾ ਹੁਣ ਦੇਖਦੇ ਮੈਂ ਕਿਹਾ ਇਹ ਪੁਰਾਣਾ ਮਸਲਾ ਚੱਲਦਾ ਆ ਰਿਹਾ, ਕਾਂਗਰਸ ਸਰਕਾਰ ਵੇਲੇ ਵੀ ਉਹਨਾਂ ਨੇ ਡਰਦਿਆਂ ਨੇ ਨਹੀਂ ਉਦੋਂ ਲਈ ਹੋਊ ਕਿਤੇ ਲੋਕੀ ਨਾ ਨਾਰਾਜ਼ ਹੋਣ। ਹੁਣ ਇਹਨਾਂ ਨੂੰ ਤੇ ਸੁੱਖ ਨਾਲ 28 ਮਹੀਨੇ ਹੋ ਗਏ ਨੇ, 28 ਮਹੀਨਿਆਂ 'ਚ ਵੀ ਡਰਦੇ ਡਰਦੇ ਨੇ। ਹਾਲਾਂਕਿ ਜੇ ਰੌਲਾ ਪੈ ਗਿਆ ਹੁਣ, ਕਿਉਂਕਿ 4 ਹਲਕਿਆਂ ਦੀਆਂ ਵੋਟਾਂ ਪੈਣੀਆਂ ਨੇ, ਇੱਦਾਂ ਹੋ ਸਕਦਾ ਕਿ ਡੇਰੇ ਬਾਬੇ ਨਾਨਕ ਦੇ ਲੋਕ ਛੱਡ ਦਿਓ, ਚੱਬੇਵਾਲ ਦੇ ਲੋਕ ਛੱਡ ਦਿਓ, ਬਰਨਾਲੇ ਦੇ ਲੋਕ ਛੱਡ ਦਿਓ, ਤੇ ਗਿੱਦੜਬਾਹੇ ਦੇ ਲੋਕ ਛੱਡ ਦਿਓ, ਬਾਕੀ 113 ਹਲਕਿਆਂ ਦੇ ਕਹਿੰਦੇ ਨੇ ਵੀ ਜਿੱਥੇ ਜਿੱਥੇ ਹੈਗੇ ਸਫਾਇਆ ਕਰ ਦਿਓ। ਮੈਨੂੰ ਲੱਗਦਾ ਕਿ ਸਰਕਾਰ ਨੂੰ ਇਹ ਜਿਹੜਾ ਫੈਸਲਾ ਵਾ ਉਹ ਸਖਤੀ ਦੇ ਨਾਲ ਲੈਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਸੰਦੀਪ, ਇਹ ਤੇ ਇੱਕ ਇਹ ਗੜਬੜੀ ਤੇ ਹੈ ਹੀ ਹੈ ਲੋਕਾਂ ਵੱਲੋਂ ਕੀਤੀ ਜਾ ਰਹੀ। ਦੂਜੀ ਜਿਹੜੀ ਗੜਬੜੀ ਹੈ ਕਿ ਰਾਸ਼ਨ ਕਾਰਡ ਦੇ ਵਿੱਚ ਲੋਕੀ ਉਹ ਵੀ ਕਿਹੜਾ ਬਣ ਗਿਆ, ਕਿਸੇ ਕੁੜੀ ਦਾ ਵਿਆਹ ਹੋ ਗਿਆ ਜਾਂ ਮੁੰਡੇ ਦਾ ਵਿਆਹ ਹੋ ਗਿਆ, ਉਹ ਅੱਡ ਹੋ ਗਿਆ, ਜੇ ਘਰ ਦਾ ਕੋਈ ਬਜ਼ੁਰਗ ਮਰ ਗਿਆ ਉਹਦਾ ਨਾਮ ਵੀ ਨਹੀਂ ਕੱਟਿਆ ਜਾਂਦਾ ਹੈਗਾ ਨਾ। ਉੱਥੇ ਫਿਰ ਉਹ ਜਾ ਕੇ ਡੀਪੂ ਵਾਲਿਆਂ ਦੇ ਨਾਲ ਲੜਦੇ ਹੈਗੇ, 5-5 ਕਿੱਲੋ ਪਿੱਛੇ ਲੋਕੀ ਲੜਦੇ ਹੈਗੇ ਨੇ। ਹਾਲਾਂਕਿ ਉਸ ਰਾਸ਼ਨ ਕਾਰਡ ਦੇ ਵਿੱਚ ਕੁੜੀ ਵਿਆਹੀ ਗਈ ਆ, ਉਹ ਸਹੁਰੇ ਵੀ ਚਲ ਗਈ ਹੋਊਗਾ, ਰਾਸ਼ਨ ਕਾਰਡ 'ਚ ਉਹਦਾ ਨਾਮ ਹੋਊਗਾ। ਜੇ ਘਰ ਦਾ ਕੋਈ ਵੱਡ ਵਡੇਰਾ ਜਾਂ ਕੋਈ ਜੀ ਰੱਬ ਨਾ ਕਰੇ ਬੇਵਕਤੀ ਦੇ ਨਾਲ ਪੂਰਾ ਹੋ ਗਿਆ, ਉਹਦਾ ਨਾਮ ਹੀ ਹੋਊਗਾ, ਉਹਦੇ ਹਿੱਸੇ ਦੀ ਵੀ ਕਣਕ ਲਈ ਜਾ ਰਹੇ ਨੇ। ਹੁਣ ਇਹ ਸਾਰਾ ਤਾਣਾ ਬਾਣਾ ਹੀ ਵਿਗੜਿਆ ਹੋਇਆ। ਪਰ ਇਹ ਚੰਗੀ ਗੱਲ ਹੈ ਕਿ ਜੇ ਮਹਿਕਮੇ ਨੂੰ ਸੁਰਤ ਆਈ ਆ ਜਾਂ ਜਾਗ ਖੁੱਲੀ ਆ, ਤੇ ਇਸ ਮਸਲੇ 'ਚ ਉਹਨਾਂ ਨੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੂੰ ਚਿੱਠੀ ਕੱਢੀ ਆ ਕਿ ਇਹ ਜਿਨ੍ਹਾਂ ਲੋਕਾਂ ਜਿਹੜੇ ਬੈਨੀਫਿਸ਼ਰੀ ਹੈਗੇ ਨੇ ਇਹਨਾਂ ਕੋਲ ਪੈਸੇ ਰਿਕਵਰ ਕੀਤੇ ਜਾਣ।
ਇੱਕ ਪੱਖ ਤਾਂ ਚਲੋ ਇਹ ਹੋ ਗਿਆ ਕਿ ਗੜਬੜੀ ਛੋਟੀ ਹੋਵੇ ਵੱਡੀ ਹੋਵੇ, ਗੜਬੜੀ ਗੜਬੜੀ ਹੁੰਦੀ ਹੈ। ਇਸ ਪਾਸੇ ਤਾਂ ਇਹ ਮਹਿਕਮਾ ਜਾਗ ਪਿਆ ਕਿ ਰਿਕਵਰੀ ਹੋ ਜਾਣੀ ਹੈ, ਪਰ ਜਿਹੜੇ ਹੁਣ ਤੱਕ ਵਿਜੀਲੈਂਸ ਦੇ ਪਾਏ ਗਏ ਕੇਸਾਂ ਦੇ ਨਾਲ ਵੱਡੇ ਵੱਡੇ ਅਫਸਰ, ਵੱਡੇ ਵੱਡੇ ਸਿਆਸਤਦਾਨ, ਉਹਨਾਂ ਦੀ ਰਿਕਵਰੀ ਹਾਲੇ 0% ਹੈ। ਕਿਤੇ ਖਬਰ ਨਹੀਂ ਅੱਜ ਤੱਕ ਆਈ ਪੰਜਾਬ ਸਰਕਾਰ ਵੱਲੋਂ ਕਿ ਜਿੰਨੇ ਅਸੀਂ ਵਿਜੀਲੈਂਸ ਦੇ ਅੜਿੱਕੇ ਚੜ੍ਹਾਏ ਸੀ ਬੰਦੇ, ਜਿੰਨੇ ਫੜੇ ਸੀ, ਉਹਨਾਂ ਨੇ ਕਿੰਨਾ ਲੁੱਟਿਆ ਮਾਲ ਤੇ ਕਿੰਨਾ ਅਸੀਂ ਉਹਨਾਂ ਤੋਂ ਰਿਕਵਰ ਕਰਕੇ ਖਜ਼ਾਨੇ 'ਚ ਪਾ ਰਹੇ ਹਾਂ।
ਕਾਨੂੰਨ ਹੀ ਅਸਲ ਦੇ ਵਿੱਚ ਗਰੀਬਾਂ ਵਾਸਤੇ ਆ, ਅਮੀਰਾਂ ਵਾਸਤੇ ਕਾਨੂੰਨ ਨਹੀਂ ਹੈਗਾ ਨਾ। ਅਮੀਰ ਤੇ ਦੇਖੋ ਨਾ, ਹਿੰਦੁਸਤਾਨ ਦੇ ਜਿਹੜੇ ਸਭ ਤੋਂ ਵੱਡੇ ਲੁਟੇਰੇ ਸੀ ਸਹਾਰਾ ਗਰੁੱਪ ਵਾਲੇ, ਉਹਦਾ ਕੀ ਹੋਇਆ? ਤਿੰਨ ਚਾਰ ਤੇ ਮੋਦੀ ਬਾਹਰ ਹੀ ਭੱਜ ਕੇ ਭੱਜ ਗਏ ਸੀ ਨਾ। ਵਿਜੇ ਮਾਲਿਆ ਹੋ ਗਿਆ, ਨੀਰਵ ਮੋਦੀ ਹੋ ਗਿਆ, ਇੱਕ ਉਹ ਸੁਸ਼ੀਲ ਮੋਦੀ ਸੀ ਹਨਾ, ਉਹੀ ਭੱਜ ਗਏ ਹੈਗੇ ਨਾ। ਗਰੀਬ ਵਾਸਤੇ ਕਾਨੂੰਨ ਹੈ ਕਿਉਂਕਿ ਗਰੀਬ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ ਨਾ। ਇਸ ਕਰਕੇ ਠੀਕ ਹੈ, ਇਹਨਾਂ ਲੋਕਾਂ ਨੇ ਠੱਗੀ ਤੇ ਕੀਤੀ 15-1500 ਰੁਪਈਆ ਮਹੀਨਾ। ਮੰਨ ਲਓ ਇੱਕ ਮੰਨ ਕੇ ਚੱਲਦੇ ਕਿ ਜੇ 1500 ਰੁਪਈਆ ਮਹੀਨੇ ਦਾ ਹੋ ਗਿਆ ਤੇ ਸਾਲ ਦਾ ਹੋ ਗਿਆ 15,000 ਹੋ ਗਿਆ ਨਾ। ਤੇ ਜੇ ਕਿਸੇ ਨੇ 5 ਸਾਲ ਵੀ ਲਈ ਹੈਗੀ ਤੇ ਕਿੰਨੇ ਨਾ 75,000 ਰੁਪਈਆ ਲੈ ਗਿਆ, ਤੇ ਇਦਾਂ ਦੇ 71,000 ਪਰਿਵਾਰ ਆ ਗਏ ਨਾ। ਹੁਣ ਜਿਹੜੇ ਵਿਜੀਲੈਂਸ ਦੀ ਗੱਲ ਕਰ ਰਹੇ ਹੋ ਤੁਸੀਂ, ਉੱਥੇ ਤੇ ਵਿਜੀਲੈਂਸ ਦਾ ਜਿੰਨਾ ਕੀ ਕੰਮ ਉਹ ਸਾਰਿਆਂ ਦੇ ਸਾਹਮਣੇ ਆ, ਰੰਗੇ ਹੱਥੀਂ ਫੜੇ ਜਾਂਦੇ ਨੇ। ਬਾਅਦ 'ਚ ਜਿਨ੍ਹਾਂ ਨੂੰ ਤੁਸੀਂ ਰੰਗੇ ਹੱਥੀਂ ਫੜਦੇ ਹੋ ਉਹ ਵੱਡੇ ਘਰਾਂ ਨੂੰ ਪੈਸੇ ਦੇ ਕੇ ਛੁੱਟ ਜਾਂਦੇ ਹੈਗੇ ਨਾ ਜੀ। ਇਸ ਕਰਕੇ ਵਿਜੀਲੈਂਸ ਬਾਰੇ ਬੜੀ ਚਰਚਾ ਕਿ ਫੜਦੇ ਰੰਗੇ ਹੱਥੀਂ ਆ ਤੇ ਬਾਅਦ ਚ ਉਹ ਮਿਲੀ ਭੁਗਤ ਨਾਲ ਰੰਗੇ ਹੱਥੀਂ ਛੱਡ ਦਿੰਦੇ ਹੈਗੇ ਨੇ, ਵੀ ਪੈਸੇ ਦੇ ਕੇ ਫੜਦੇ ਹੋ ਤੇ ਪੈਸੇ ਦੇ ਕੇ ਸਰਕਾਰਾਂ ਛੱਡ ਦਿੰਦੀਆਂ ਹੈਗੀਆਂ। ਜੋ ਬਾਅਦ ਜਿਹੜੇ ਵਾਅਦੇ ਜਿਹੜੇ ਗਵਾਹ ਉਹ ਮੁੱਕਰ ਜਾਂਦੇ ਨੇ। ਇੱਥੇ ਤੇ ਦੇਖੋ ਕਿ ਵੱਡੇ ਵੱਡੇ ਲੀਡਰਾਂ ਦੇ ਖਿਲਾਫ ਮੁਕੱਦਮੇ ਦਰਜ ਹੋਏ, ਕਿਸੇ ਪੰਜਾਬ ਦੇ ਵਿੱਚ ਕਿਸੇ ਲੀਡਰ ਨੂੰ ਸਜ਼ਾ ਮਿਲੀ? ਜਦ ਉਹਦੀ ਸਰਕਾਰ ਹੁੰਦੀ ਆ ਉਹ ਆਪਣੇ ਕੇਸ ਬਰੀ ਮਾਫ ਕਰਵਾ ਲੈਂਦੇ ਨੇ, ਜਦ ਅਗਲੇ ਦੇ ਹੁੰਦੀ ਉਹ ਮਾਫ ਕਰਵਾ ਲੈਂਦਾ। ਅੱਜ ਜਿਵੇਂ ਕਾਂਗਰਸ ਪਾਰਟੀ ਦੇ ਕਈ ਲੀਡਰਾਂ ਦੇ ਖਿਲਾਫ ਮੁਕੱਦਮੇ ਚੱਲ ਰਹੇ ਨੇ, ਕੱਲ੍ਹ ਨੂੰ ਇਹਨਾਂ ਦੀ ਸਰਕਾਰ ਆ ਗਈ, ਉਹ ਸਾਰੇ ਕੇਸ ਜਿਹੜੇ ਨੇ ਉਹ ਰਫਾ ਦਫਾ ਹੋ ਜਾਣੇ ਨੇ, ਤੇ ਉਦੋਂ ਹੋ ਸਕਦਾ ਜੇ ਕਾਂਗਰਸ ਪਾਰਟੀ ਸਰਕਾਰ ਤੇ ਫਿਰ aam aadmi party ਦੇ 3-4 ਮੰਤਰੀ ਤੇ 5-7 MLA ਫੜੇ ਜਾਣ, ਹਨਾ। ਇਹ ਤੇ ਵਾਰੀ ਦਾ ਵੱਟਾ ਹੈਗਾ, ਪਰ ਕਾਨੂੰਨ ਖੁਦ ਹੀ ਆਪਣੀਆਂ ਧੱਜੀਆਂ ਉਡਾ ਰਹਿੰਦਾ। ਜੇ ਤੇ ਤੁਸੀਂ ਮੈਰਿਟ ਤੇ ਫੜੇ ਹੋ ਫਿਰ ਤੇ ਕੋਈ ਛੁੱਟ ਨਹੀਂ ਸਕਦਾ, ਤੇ ਜੇ ਤੁਸੀਂ ਇਮਾਨਦਾਰੀ ਦੇ ਨਾਲ ਕੰਮ ਕੀਤਾ ਫਿਰ ਵੀ ਕੋਈ ਛੁੱਟ ਨਹੀਂ ਸਕਦਾ। ਜਦ ਕਰਨੀਆਂ ਹੀ ਬੇਈਮਾਨੀਆਂ ਦੇ ਨਾਲ ਹੀ ਬੰਦੇ ਫੜੇ ਜਾਂਦੇ ਨੇ, ਬੇਈਮਾਨੀ ਦੇ ਨਾਲ ਛੱਡੇ ਜਾਂਦੇ ਹੈਗੇ ਨੇ। ਹੁਣ ਇਹ ਵਿਜੀਲੈਂਸ ਵਾਲਾ ਮਸਲਾ ਜਿਹੜਾ, ਜਿਹੜੇ ਬੰਦੇ ਫੜਦੇ ਹੈਗੇ ਨੇ, ਹਾਲੇ ਤੱਕ ਤੇ ਕਿਸੇ ਨੂੰ ਸਜ਼ਾ ਮਿਲੀ ਨਹੀਂ ਹੈਗੀ। ਉਹ ਦੂਜੀ ਗੱਲ, ਪਿੱਛੇ ਜੇ ਆ ਉਦਯੋਗ ਘੁਟਾਲਾ, ਪਲਾਟ ਘੁਟਾਲਾ ਹੋਇਆ, ਕੀ ਬਣਿਆ ਉਹਦੇ 'ਚ? ਅਮਰੂਦ ਘੁਟਾਲਾ ਹੋਇਆ, ਉਹਦੇ 'ਚ ਕੀ ਬਣਿਆ ਹੈਗਾ? ਬਹੁਤ ਸਾਰੇ ਇੱਦਾਂ ਦੇ ਘੁਟਾਲੇ ਹੋਏ ਜਿਹਦੇ 'ਚ ਕੁਛ ਬਣਦਾ ਨਹੀਂ ਹੈਗਾ ਨਾ। ਇਸ ਕਰਕੇ ਆਹ ਹੁਣ ਕਿਉਂਕਿ ਗਰੀਬ ਆ, ਗਰੀਬ ਦੀ ਪਹੁੰਚ ਆ, ਜਿਹੜਾ ਇੱਕ ਤਾਂ ਚਲੋ ਠੀਕ ਹੈ ਮਾਤੜ ਲੋਕ ਹੁੰਦੇ ਨੇ, ਉਹਨਾਂ ਨੇ 1500 ਲੈ ਲਈ, ਆਪਣੇ ਬੁੱਢੇ ਦੀ ਲੈ ਲਈ ਜਾਂ ਮਾਂ ਦੀ ਲੈ ਲਈ। ਤੇ ਜੇ ਜ਼ਿਆਦਾ ਤੇ ਰੌਲਾ ਉਹਨਾਂ ਦਾ ਨਾ ਜਿਹੜੇ NRI ਨੇ ਜਾਂ ਜਿਹੜੇ ਸਰਕਾਰੀ ਪੈਨਸ਼ਨ ਲੈਂਦੇ ਹੈਗੇ ਨੇ, ਰੌਲਾ ਤੇ ਇਹਨਾਂ ਦਾ। ਪਰ ਚੋਰੀ ਤੇ ਚਾਹੇ 1 ਰੁਪਈਏ ਦੀ ਹੈ ਚਾਹੇ 1 ਕਰੋੜ ਰੁਪਏ ਦੀ ਹੈ, ਚੋਰੀ ਤੇ ਚੋਰੀ ਹੈਗੀ ਆ। ਕਾਨੂੰਨ ਸਭ ਦੇ ਸਾਰਿਆਂ ਦੇ ਵਾਸਤੇ ਇੱਕੋ ਜਿਹਾ ਹੁੰਦਾ, ਪਰ ਇੰਡੀਆ ਇੱਕ ਅਜਿਹਾ ਕੰਟਰੀ ਹੈਗਾ ਕਿ ਗਰੀਬ ਵਾਸਤੇ ਕਾਨੂੰਨ ਹੋਰ ਆ ਤੇ ਅਮੀਰ ਵਾਸਤੇ ਕਾਨੂੰਨ ਹੋਰ ਆ।
ਜੀ, ਹੁਣ ਸ਼੍ਰੋਮਣੀ ਅਕਾਲੀ ਦਲ ਦਾ ਵੀ ਮੁੱਦਾ ਹੈ ਅਗਲਾ। ਸਿਆਸਤ ਬੜੀ ਭਖੀ ਹੋਈ ਹੈ, ਇੱਕ ਪਾਸੇ ਬਾਹਰ ਦਾ ਰਸਤਾ ਦਿਖਾਇਆ ਜਾਂਦਾ, ਦੂਜੇ ਪਾਸੇ ਉਸੇ ਫੈਸਲਿਆਂ ਨੂੰ ਰੱਦ ਕਰਨ ਦੀਆਂ ਗੱਲਾਂ ਆ ਰਹੀਆਂ ਨੇ। ਉਹ ਬਾਗੀ ਕੁਝ ਕਹਿ ਰਹੇ ਆ, ਜਿਹੜੇ ਅੰਦਰ ਹੀ ਹਾਲੇ ਪਾਰਟੀ ਦੇ ਆਪਣੇ ਆਪ ਨੂੰ ਮਹਿਫੂਜ਼ ਸਮਝੀ ਜਾਂਦੇ ਆ, ਉਹ ਕੁਝ ਕਹਿ ਰਹੇ ਆ। ਉਧਰੋਂ pardeep kaler ਵਾਲਾ ਕਲੇਸ਼, ਬਹੁਤ ਸਾਰੀਆਂ ਗੱਲਾਂ ਸ਼੍ਰੋਮਣੀ ਅਕਾਲੀ ਦਲ ਦੇ ਸਿਆਸਤ ਦੇ ਅੰਦਰ ਘੁੰਮ ਰਹੀਆਂ।
ਇਸ ਟਾਈਮ ਤੇ ਸ਼੍ਰੋਮਣੀ ਅਕਾਲੀ ਦਲ ਤੇ ਆਪਸੀ ਖਿੱਚੋਤਾਣ ਕਰਕੇ ਤਮਾਸ਼ੇ ਦਾ ਪਾਤਰ ਬਣੀ ਹੋਈ ਆ। ਜਿੰਨਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਮਾਸ਼ਾ ਹੋ ਰਿਹਾ, ਓਨਾ ਹੋਰ ਕਿਸੇ ਪਾਰਟੀ ਦੇ ਵਿੱਚ ਹੋ ਰਿਹਾ। ਕਦੀ ਕਾਂਗਰਸ ਪਾਰਟੀ ਦੇ ਵਿੱਚ ਕੀ ਕੁਝ ਚੱਲ ਰਿਹਾ ਕਿਸੇ ਨੂੰ ਪਤਾ ਨਹੀਂ, BJP ਦੇ ਵਿੱਚ ਕੀ ਕੁਝ ਚੱਲ ਰਿਹਾ ਕਿਸੇ ਨੂੰ ਪਤਾ ਨਹੀਂ ਹੈ, ਝਾੜੂ ਵਾਲਿਆਂ ਦੇ ਵਿੱਚ ਕੀ ਕੁਝ ਚੱਲ ਰਿਹਾ ਕਿਸੇ ਨੂੰ ਪਤਾ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਧੜੇ ਨੂੰ ਛਿੱਕ ਆਉਂਦੀ ਹੈ ਤੇ ਉਹ ਇਸ਼ੂ ਬਣ ਜਾਂਦਾ ਹੈਗਾ ਨਾ। ਹੁਣ ਰਹੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਕੱਲ੍ਹ ਬੰਦੇ ਕੱਢੇ ਨੇ 8 ਜਾਣੇ, ਜਿਨ੍ਹਾਂ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕੱਢਤਾ, ਉਹਨਾਂ ਦਾ ਮੁੰਡਾ ਹਰਿੰਦਰਪਾਲ ਸਿੰਘ ਚੰਦੂਮਾਜਰਾ ਰੱਖ ਲਿਆ, ਪਰਮਿੰਦਰ ਸਿੰਘ ਢੀਂਡਸਾ ਨੂੰ ਕੱਢਤਾ ਤੇ sukhdev singh dhindsa ਨੂੰ ਰੱਖ ਲਿਆ। ਮਤਲਬ ਇੱਧਰੋਂ ਬਾਪੂ ਰੱਖ ਲਿਆ ਤੇ ਮੁੰਡਾ ਕੱਢ ਲਿਆ, ਉੱਧਰੋਂ ਬਾਪੂ ਕੱਢਤਾ ਤੇ ਮੁੰਡਾ ਰੱਖ ਲਿਆ। ਹੁਣ ਰਹੀ ਗੱਲ ਕਿ ਜਿਵੇਂ ਬੀਤੀ ਦਿਨ ਅਨੁਸ਼ਾਸਨੀ ਕਮੇਟੀ ਦੇ ਜਿਹੜੇ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਸਾਹਿਬ ਆ, ਉਹਨਾਂ ਨੇ 8 ਬੰਦੇ ਕੱਢਤੇ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਡਾਇਰੈਕਸ਼ਨ ਹੋਏਗੀ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦਿਆਂ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਹੁਣ ਕੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿਧਾਨ ਆ, ਉਹਦੇ 'ਚ ਸਾਰੇ ਜਿਹੜੇ ਕਿਸੇ ਨੂੰ ਕੱਢਣਾ ਤੇ ਕਿਸੇ ਨੂੰ ਸ਼ਾਮਲ ਕਰਵਾਉਣਾ, ਇਹ ਸਰਪ੍ਰਸਤ ਕੋਲ ਅਧਿਕਾਰ ਹੈ ਕਿ ਨਹੀਂ ਜਾਂ ਪਾਰਟੀ ਪ੍ਰਧਾਨ ਕੋਲ ਹੈ ਨਾ, ਇਹ ਸਭ ਤੋਂ ਵੱਡਾ ਸਵਾਲ ਆ। ਹੁਣ ਤੁਹਾਨੂੰ ਯਾਦ ਹੋਏਗਾ ਪਿੱਛੇ ਜੇ ਆਂਗਣਵਾੜੀ ਵਰਕਰ ਯੂਨੀਅਨ ਦੀ ਪ੍ਰਧਾਨ ਆ ਹਰਗੋਬਿੰਦ ਕੌਰ, ਉਹ ਪਹਿਲੇ ਦਿਨ ਹੀ ਪਾਰਟੀ 'ਚ ਸ਼ਾਮਲ ਹੁੰਦੀ ਆ ਤੇ ਉਹਨੂੰ ਪਹਿਲੇ ਦਿਨ ਹੀ ਸੁਖਬੀਰ ਸਿੰਘ ਬਾਦਲ ਹੋਣੀ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦਾ ਪ੍ਰਧਾਨ ਬਣਾ ਦਿੰਦੇ ਹੈਗੇ ਨੇ। ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਕੋਲ ਪਾਵਰ ਆ। ਜੇ ਉਦਣ ਸਰਪ੍ਰਸਤ ਕੋਲ ਪਾਵਰ ਹੁੰਦੀ, sukhdev singh dhindsa ਕੋਲ ਹੁੰਦੀ, ਤੇ ਉਹਨੂੰ ਰੋਕ ਸਕਦੇ ਸੀ ਵੀ ਘੱਟੋ ਘੱਟ ਇਹਨੂੰ ਜਨਰਲ ਸੈਕਟਰੀ ਬਣਾਓ, ਸੈਕਟਰੀ ਬਣਾਓ, ਵਾਈਸ ਪ੍ਰੈਜ਼ੀਡੈਂਟ ਬਣਾਓ, ਘੱਟੋ ਘੱਟ ਇੱਕ ਅੱਧਾ ਪੌੜੀ ਦਾ ਡੰਡਾ ਤੇ ਚੜਾਓ। ਤੁਸੀਂ ਸਿੱਧੀ ਟੀਸੀ ਤੇ ਬਿਠਾ ਦਿੱਤਾ ਹੈਗਾ। ਇਹ ਵੀ ਜਿਹੜਾ ਮਸਲਾ, ਕਿਉਂਕਿ ਪਿੱਛੇ ਜੇ ਅਕਾਲੀ ਦਲ ਨੇ ਕੀ ਕੀਤਾ, ਜਦੋਂ ਅਕਾਲੀ ਦਲ ਨੇ ਆਪਣੇ ਸਾਰੇ ਜਿਹੜੇ ਢਾਂਚੇ ਨੇ ਭੰਗ ਕਰ ਦਿੱਤੇ, ਨਵੇਂ ਸਿਰ ਤੋਂ ਡੈਲੀਗੇਟ ਬਣਾਏ ਜਾ ਰਹੇ ਨੇ, ਉਹਦੇ 'ਚ ਵਰਕਿੰਗ ਕਮੇਟੀ ਨੇ ਜਿਹੜੇ ਸਾਰੇ ਅਧਿਕਾਰ ਨੇ ਉਹ ਕਿਹਨੂੰ ਦਿੱਤੇ ਨੇ? ਸੁਖਬੀਰ ਸਿੰਘ ਬਾਦਲ ਨੂੰ, ਕਿ ਅਗਲੇ ਹੁਕਮਾਂ ਤੱਕ ਸੁਖਬੀਰ ਸਿੰਘ ਬਾਦਲ ਕੋਲ ਸਾਰੇ ਅਧਿਕਾਰ ਹੋਣਗੇ। ਤੇ ਮੈਨੂੰ ਲੱਗਦਾ ਕਿ ਪਾਰਟੀ ਦੇ ਵਿੱਚ ਕਿਸੇ ਨੂੰ ਕੱਢਣਾ, ਕਿਸੇ ਨੂੰ ਨਿਯੁਕਤ ਕਰਨਾ, ਉਹ ਪਾਰਟੀ ਪ੍ਰਧਾਨ ਕੋਲ ਹੀ ਹੁੰਦੇ ਨੇ ਜ਼ਿੰਮੇਵਾਰੀਆਂ, ਸਰਪ੍ਰਸਤ ਕੋਲ ਨਹੀਂ ਹੁੰਦੀਆਂ। ਸਰਪ੍ਰਸਤ ਇੱਕ ਓਨਰ ਵਾਲਾ ਰੁਤਬਾ ਹੁੰਦਾ। ਜਿਵੇਂ ਬੀਜੇਪੀ ਨੇ ਨਹੀਂ ਸੀ ਇੱਕ ਮਾਰਗਦਰਸ਼ਨ ਬਣਾਇਆ ਹੈਗਾ, ਉਹ ਸਾਰੇ ਇੱਕ ਓਨਰ ਹੈਗੇ ਸਾਡੇ ਪੁਰਾਣੇ ਨੇ ਜਿਨ੍ਹਾਂ ਨੇ ਪਾਰਟੀ ਨੂੰ ਖੜਾ ਕੀਤਾ, ਕੰਮ ਕੀਤਾ, ਮਿਹਨਤੀ ਹੀ, ਤੇ ਹੁਣ ਉਹਨਾਂ ਦੀ ਜਿਹੜੀ ਇਸ ਅਵਸਥਾ ਦੇ ਵਿੱਚ ਇੱਕ ਜਿਵੇਂ ਲਾਲ ਕ੍ਰਿਸ਼ਨ ਅਡਵਾਨੀ ਹੋਣੀ, ਬਾਬਰੀ ਮਸਜਿਦ ਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ ਦਾ ਕਿੱਡਾ ਵੱਡਾ ਯੋਗਦਾਨ ਸੀ। ਉਹਨੂੰ ਚਾਹੇ ਉਹਦੇ ਅੱਜ ਹੋਰ ਸੰਦਰਭ ਦੇ ਵਿੱਚ ਆਪਾਂ ਦੇਖਦੇ ਕਿ ਬਾਬਰੀ ਮਸਜਿਦ ਢਾਹ ਕੇ ਮੰਦਰ ਬਣਨਾ ਚਾਹੀਦਾ ਕਿ ਨਹੀਂ ਬਣਨਾ, ਉਹ ਇੱਕ ਰਹਿੰਦੀ ਦੁਨੀਆ ਤੱਕ ਉਹ ਸਵਾਲ ਖੜੇ ਹੋਣੇ ਆ, ਉਹ ਸਵਾਲ ਰਹਿਣੇ ਹੈਗੇ ਨੇ, ਪਰ ਉਹਨੂੰ ਮਾਰਗਦਰਸ਼ਨ ਦੇ ਵਿੱਚ ਰੱਖ ਪਾ ਕੇ ਰੱਖਿਆ। ਇੱਦਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀ ਹੈ, ਸੁਖਬੀਰ ਸਿੰਘ ਬਾਦਲ ਪ੍ਰਧਾਨ, ਸਰਪ੍ਰਸਤ ਕੌਣ ਹੈ? sukhdev singh dhindsa ਨੇ। ਪਹਿਲਾਂ ਸਰਪ੍ਰਸਤ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ ਸਾਹਿਬ। ਉਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਨੂੰ ਬਣਾ ਦਿੱਤਾ ਗਿਆ ਜਦੋਂ ਦੁਬਾਰਾ ਸ਼ਾਮਲ ਹੋਏ। ਤੇ ਇੱਕ ਸਰਪ੍ਰਸਤ ਕੀ ਅਕਾਲੀ ਦਲ ਦੇ ਵਿਧਾਨ ਦੇ ਵਿੱਚ ਜਾਂ ਅਕਾਲੀ ਦਲ ਦੇ ਢਾਂਚੇ ਦੇ ਵਿੱਚ ਉਹਦੇ ਕੋਲ ਅਧਿਕਾਰ ਹੈ? ਹੁਣ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ 8 ਜਣੇ ਕੱਢ ਦਿੱਤੇ, ਅੱਜ ਇਹ ਮੀਟਿੰਗ ਕਰਕੇ ਉਹ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਫੈਸਲਾ ਉਹਨੂੰ ਰੱਦ ਕਰਦੇ ਨੇ। ਮੈਨੂੰ ਲੱਗਦਾ ਕਿ ਜ਼ਿਆਦਾ ਜਿਹੜਾ ਅਗਰ ਕਾਨੂੰਨੀ ਤੌਰ 'ਤੇ ਜਾਂ ਵਿਧਾਨਕ ਤੌਰ 'ਤੇ ਅਕਾਲੀ ਦਲ ਦਾ ਦੇਖੀ ਜਾਵੇ, ਉਹਦੇ 'ਚ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਕੱਢੇ ਆ, ਜਿਹੜੇ ਕੱਢੇ ਨੇ ਉਹਨਾਂ ਨੂੰ ਵਾਪਸ ਤੇ ਨਹੀਂ ਲਿਆ ਜਾ ਸਕਦਾ। ਹੁਣ ਇਸ ਮਸਲੇ ਦੇ ਵਿੱਚ ਅਕਾਲੀ ਦਲ ਦਾ ਪ੍ਰੈਸ ਨੋਟ ਵੀ ਆ ਗਿਆ, ਦੋਨਾਂ ਧਿਰਾਂ ਦਾ ਆ ਗਿਆ। ਜਿਹੜੇ ਤੇ ਉਹ ਨੇ ਅਕਾਲੀ ਦਲ ਕੀ ਕਹਿੰਦਾ ਹੈਗਾ? ਅਕਾਲੀ ਦਲ ਕਹਿੰਦਾ ਕਿ ਢੀਂਡਸਾ ਕੋਲ ਅਨੁਸ਼ਾਸਨੀ ਕਮੇਟੀ ਦੀ ਕਾਰਵਾਈ ਰੋਕਣ ਦਾ ਕੋਈ ਅਧਿਕਾਰ ਨਹੀਂ ਆ।
ਉਹਨਾਂ ਅਕਾਲੀ ਦਲ ਨੇ ਕਿਹਾ ਕਿ ਅੱਜ ਪਾਰਟੀ ਦੇ ਸਰਪ੍ਰਸਤ sukhdev singh dhindsa ਕੋਲ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਦੀ ਕਾਰਵਾਈ ਰੋਕਣ ਦਾ ਅਧਿਕਾਰ ਨਹੀਂ ਆ। ਅਨੁਸ਼ਾਸਨੀ ਕਮੇਟੀ ਨੇ ਬੀਤੇ ਕੱਲ੍ਹ ਪਾਰਟੀ ਵਿਰੋਧੀ ਗਤੀਵਿਧੀਆਂ ਲਈ 8 ਆਗੂਆਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਸੀ। ਜਾਰੀ ਬਿਆਨ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ sukhdev singh dhindsa ਇੱਕ ਸੀਨੀਅਰ ਆਗੂ ਹਨ, ਜਿਨ੍ਹਾਂ ਨੂੰ ਪਤਾ ਹੋਣਾ ਚਾਹੀਦਾ ਕਿ ਪਾਰਟੀ ਦੇ ਸਰਪ੍ਰਸਤ ਪਾਰਟੀ ਦੇ ਕਿਸੇ ਵੀ ਫੈਸਲੇ ਨੂੰ ਪਲਟ ਨਹੀਂ ਸਕਦੇ। ਔਰ ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਪਾਰਟੀ ਦੇ ਆਗੂਆਂ ਤੇ ਵਰਕਰਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਨਾ ਹੋਣ ਲਈ ਆਖਣ ਦੀ ਥਾਂ sukhdev singh dhindsa ਨੇ ਪਾਰਟੀ ਵਿੱਚੋਂ ਕੱਢੇ ਆਗੂਆਂ ਦੀ ਅਗਵਾਈ ਕਰਨ ਨੂੰ ਤਰਜੀਹ ਦਿੱਤੀ ਹੈ ਤੇ ਹੁਣ ਪਾਰਟੀ ਦੇ ਸੰਵਿਧਾਨ ਮੁਤਾਬਕ ਲਏ ਫੈਸਲਿਆਂ ਨੂੰ ਪਲਟਣ ਵਾਸਤੇ ਅਖੌਤੀ ਤਾਨਾਸ਼ਾਹ ਵਜੋਂ ਕੰਮ ਕਰ ਰਹੇ ਨੇ। ਬਲਵਿੰਦਰ ਸਿੰਘ ਭੂੰਦੜ ਨੇ ਵੀ ਕਿਹਾ ਕਿ ਪਾਰਟੀ ਦੇ 8 ਆਗੂਆਂ ਖਿਲਾਫ ਕਾਰਵਾਈ ਇਸ ਕਰਕੇ ਕੀਤੀ ਗਈ ਹੈ ਕਿਉਂਕਿ ਉਹਨਾਂ ਨੇ 26 ਤਰੀਕ ਨੂੰ ਪਾਰਟੀ ਦੀ ਵਰਕਿੰਗ ਕਮੇਟੀ ਵੱਲੋਂ ਪਾਸ ਉਸ ਮਤੇ ਵੱਲ ਧਿਆਨ ਨਹੀਂ ਦਿੱਤਾ ਜਿਸ ਵਿੱਚ ਕਿਹਾ ਗਿਆ ਸੀ ਕਿ ਕਿਸੇ ਵੀ ਤਰੀਕੇ ਦੇ ਮਤਭੇਦ ਪਾਰਟੀ ਫੋਰਮ ਤੇ ਹੀ ਵਿਚਾਰੇ ਜਾਣਗੇ। ਤੇ ਉਹਨਾਂ ਇਹ ਵੀ ਕਿਹਾ ਕਿ ਕੱਢੇ ਗਏ ਆਗੂਆਂ ਨੇ ਪਾਰਟੀ ਪ੍ਰਧਾਨ ਦੀ ਪ੍ਰਵਾਨਗੀ ਤੋਂ ਬਗੈਰ ਸਮਾਂਤਰ ਸੰਗਠਨ ਖੜ੍ਹਾ ਕਰਕੇ ਇਹ ਸਪਸ਼ਟ ਕਰ ਦਿੱਤਾ ਕਿ ਉਹ ਪਾਰਟੀ ਦੇ ਖਿਲਾਫ ਕੰਮ ਕਰਨਗੇ ਤੇ ਉਹਨਾਂ ਦਾ ਇਕਲੌਤਾ ਮਕਸਦ ਕੀ ਆ। ਭੂੰਦੜ ਸਾਹਿਬ ਕਹਿ ਰਹੇ ਨੇ ਕਿ ਪਾਰਟੀ ਕੇਡਰ ਨੂੰ ਗੁੰਮਰਾਹ ਕਰਨਾ। ਇਹ ਤੇ ਸ਼੍ਰੋਮਣੀ ਅਕਾਲੀ ਦਲ ਦਾ ਆ ਗਿਆ ਬਿਆਨ ਕਿ ਇਹ ਅਖੌਤੀ ਤਾਨਾਸ਼ਾਹ ਵਾ sukhdev singh dhindsa। ਹੁਣ ਦੂਜੇ ਪਾਸੇ ਜਿਹੜੇ ਬਾਗੀ ਨੇ ਉਹਨਾਂ ਨੇ ਵੀ ਸਿਰੇ ਤੋਂ ਰੱਦ ਕਰ ਦਿੱਤਾ ਫੈਸਲਾ। ਉਹ ਕਹਿੰਦੇ ਨੇ ਕਿ ਇਹ ਫੈਸਲਾ ਸੁਖਬੀਰ ਸਿੰਘ ਬਾਦਲ ਹੋਣੀ ਲੈ ਹੀ ਨਹੀਂ ਸਕਦੇ। ਇਸ ਕਰਕੇ ਉਹਨਾਂ ਨੇ ਅੱਜ ਪਹਿਲਾਂ ਇੱਕ ਮੀਟਿੰਗ ਕੀਤੀ ਆ। ਮੀਟਿੰਗ ਤੋਂ ਬਾਅਦ ਕਹਿੰਦੇ ਨੇ ਕਿ ਅਕਾਲੀ ਦਲ ਦੇ ਸਰਪ੍ਰਸਤ sukhdev singh dhindsa ਨੇ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਵੱਲੋਂ 8 ਸੀਨੀਅਰ ਆਗੂਆਂ ਦੀ ਬਰਤਰਫੀ ਨੂੰ ਸਿਰੇ ਤੋਂ ਰੱਦ ਕਰ ਦਿੱਤਾ ਗਾ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਿਰਫ ਕੱਢਣ ਦਾ ਜਿਹੜਾ ਅਧਿਕਾਰ ਆ ਉਹ ਵਰਕਿੰਗ ਕਮੇਟੀ ਕੋਲ ਆ। ਇਸ ਦੇ ਨਾਲ ਢੀਂਡਸਾ ਨੇ ਵੀ ਐਲਾਨ ਕੀਤਾ ਕਿ ਜਲਦੀ ਹੀ ਡੈਲੀਗੇਟਾਂ ਦਾ ਇਜਲਾਸ ਬੁਲਾ ਕੇ ਪਾਰਟੀ ਦਾ ਨਵਾਂ ਢਾਂਚਾ ਖੜ੍ਹਾ ਕੀਤਾ ਜਾਊਗਾ। ਢੀਂਡਸਾ ਨੇ ਕਿਹਾ ਕਿ ਹੁਣ ਜਦੋਂ dera sacha sauda ਦੇ ਰਾਜਸੀ ਵਿੰਗ ਦੇ ਮੁਖੀ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਡੇਰਾ ਮੁਖੀ ਰਾਮ ਰਹੀਮ ਨਾਲ ਮੁਲਾਕਾਤ ਕਰਨ ਦਾ ਸੱਚ ਜਗ ਜ਼ਾਹਰ ਕਰ ਦਿੱਤਾ, ਤਾਂ ਸੁਖਬੀਰ ਸਿੰਘ ਬਾਦਲ ਕੋਲ ਪਾਰਟੀ ਪ੍ਰਧਾਨ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ। ਔਰ ਉਹਨਾਂ ਕਿਹਾ ਕਿ ਭਾਵੇਂ ਸੁਖਬੀਰ ਸਿੰਘ ਬਾਦਲ ਅਜੇ ਪਾਰਟੀ ਵਰਕਰਾਂ ਦੇ ਸਮੂਹ ਪੰਜਾਬੀਆਂ ਖਾਸ ਕਰਕੇ ਸਿੱਖ ਸੰਗਤ ਦੀਆਂ ਭਾਵਨਾ ਤੋਂ ਉਲਟ ਪਾਰਟੀ ਪ੍ਰਧਾਨ ਦੀ ਪਦਵੀ ਨੂੰ ਚਿੰਬੜਿਆ ਬੈਠਾ, ਪਰ ਅਸਲ ਵਿੱਚ ਹੁਣ ਉਹ ਪਾਰਟੀ ਤੇ ਲੋਕਾਂ ਦਾ ਵਿਸ਼ਵਾਸ ਪੂਰੀ ਤਰ੍ਹਾਂ ਗਵਾ ਚੁੱਕਿਆ ਤੇ ਪਾਰਟੀ ਇੱਕ ਤਰ੍ਹਾਂ ਨਾਲ ਲੀਡਰਸ਼ਿਪ ਤੋਂ ਵਿਹੂਣੀ ਹੋ ਗਈ ਆ। ਤੇ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਨੇ ਫੈਸਲਾ ਕੀਤਾ ਅਕਾਲੀ ਦਲ ਦਾ ਡੈਲੀਗੇਟ ਦਾ ਇਜਲਾਸ ਬੁਲਾ ਕੇ ਪਾਰਟੀ ਪ੍ਰਧਾਨ ਸਮੇਤ ਨਵੇਂ ਅਹੁਦੇਦਾਰਾਂ ਦੀ ਚੋਣ ਕੀਤੀ ਜਾਵੇਗੀ ਤਾਂ ਜੋ ਪਾਰਟੀ ਵਿੱਚ ਨਵੀਂ ਰੂਹ ਫੂਕੀ ਜਾਵੇ। ਉਹਨਾਂ ਵੀ ਕਿਹਾ ਕਿ ਪਾਰਟੀ ਦੇ ਸੀਨੀਅਰ ਆਗੂ ਨਾਲ ਸਲਾਹ ਮਸ਼ਵਰਾ ਕਰਕੇ ਛੇਤੀ ਹੀ ਜਨਰਲ ਇਜਲਾਸ ਤੇ ਸਮਾਂ ਤੇ ਸਥਾਨ ਬਾਰੇ ਫੈਸਲਾ। ਹੁਣ ਇਹ ਜਿਹੜੀ ਲੜਾਈ ਵੱਧਦੀ ਜਾ ਰਹੀ, ਜਿੱਥੇ ਬਾਦਲ ਧੜਾ ਉਹਨਾਂ ਨੂੰ ਅਖੌਤੀ ਤਾਨਾਸ਼ਾਹ ਕਰਾਰ ਦਿੱਤਾ sukhdev singh dhindsa ਨੂੰ, ਉੱਥੇ ਉਹ ਕਹਿ ਰਹੇ ਕਿ ਅਸੀਂ ਜਲਦ ਇਜਲਾਸ ਬੁਲਾ ਕੇ ਨਵਾਂ ਪ੍ਰਧਾਨ ਥਾਪਾਂਗੇ, ਉਹ ਸੁਖਬੀਰ ਸਿੰਘ ਬਾਦਲ। ਹੁਣ ਦੇਖਦੇ ਕਿ ਜਿਹੜਾ ਸਮਾਂ ਤੇ ਸਥਾਨ, ਕੀ ਸਮਾਂ ਚੰਡੀਗੜ੍ਹ ਹੋਏਗਾ ਤੇ ਕੀ ਸਥਾਨ ਸ਼੍ਰੋਮਣੀ ਅਕਾਲੀ ਦਲ ਦਾ ਹੈੱਡ ਦਫ਼ਤਰ, ਮੁੱਖ ਦਫ਼ਤਰ ਹੋਏਗਾ, ਇਹ ਅਸਲ ਦੇ ਵਿੱਚ ਹੁਣ ਇੰਤਜ਼ਾਰ ਕਰਨਾ ਪਏਗਾ।
ਜੀ, ਤਾਂ ਇੱਕ ਤੀਜਾ ਮਸਲਾ ਪੰਜਾਬ ਸਰਕਾਰ ਦੇ ਯੂ ਟਰਨ ਨਾਲ ਸੰਬੰਧਿਤ ਹੈ। ਯੂ ਟਰਨਾਂ ਦੇ ਨਾਲ ਪੰਨੇ ਬਹੁਤ ਭਰ ਗਏ ਸਰਕਾਰ ਦੇ ਦੌਰਾਨ, ਚਾਹੇ 26-27 ਮਹੀਨਿਆਂ ਦਾ ਹੀ ਸਮਾਂ। ਉਸ ਦੇ ਵਿੱਚ ਹੁਣ ਸਕੂਲਾਂ ਨੂੰ ਲੈ ਕੇ ਇੱਕ ਵਿਸ਼ੇਸ਼ ਗ੍ਰਾਂਟ ਹੁੰਦੀ ਹੈ ਜੋ ਕਿ ਇੱਕ ਯੋਜਨਾ ਦੇ ਤਹਿਤ ਹੈ। ਉਸ ਦੇ ਵਿੱਚ ਪੂਰੇ ਦੇਸ਼ ਭਰ ਦੇ 20,000 ਜਿਹੜੇ ਨੇ ਸਕੂਲ ਹੈ, 20,500 ਦੇ ਕਰੀਬ ਸਕੂਲ, ਉਹਨਾਂ ਵਿੱਚ 241 ਪੰਜਾਬ ਦੇ ਵੀ ਹੈ। ਹੁਣ ਇੱਕ ਵੱਡੀ ਗ੍ਰਾਂਟ ਮਿਲਦੀ ਹੈ, ਪਹਿਲਾਂ ਤੇ ਉਸ ਦੇ ਉੱਤੇ ਹਾਮੀ ਨਹੀਂ ਭਰੀ ਪੰਜਾਬ ਸਰਕਾਰ ਨੇ, ਹੁਣ ਚਿੱਠੀ ਪੱਤਰ ਲਿਖ ਦਿੱਤਾ ਗਿਆ ਕਿ ਅਸੀਂ ਤਿਆਰ ਬੈਠੇ ਹਾਂ ਯੋਜਨਾ ਲਾਗੂ ਕਰਨ ਲਈ। ਇਹ ਯੂ ਟਰਨ ਦੀ ਨੌਬਤ ਕਿਉਂ ਆਈ?
ਅਸਲ 'ਚ ਸਰਕਾਰ ਦੇ ਪੀਪੇ ਖੜਕ ਗਏ ਨੇ ਕਿਉਂਕਿ ਗ੍ਰਾਂਟਾਂ ਬਹੁਤ ਸਾਰੀਆਂ ਰੁਕੀਆਂ ਔਰ ਐਜੂਕੇਸ਼ਨ ਦਾ ਮਸਲਾ ਸਭ ਤੋਂ ਵੱਡੀ ਗੱਲ ਇੱਕ ਸਕੀਮ ਆ ਪ੍ਰਧਾਨ ਮੰਤਰੀ ਸ਼੍ਰੀ ਯੋਜਨਾ। ਉਹ ਪ੍ਰਧਾਨ ਮੰਤਰੀ ਨਾਮ ਤੇ ਨਾ ਕਿ ਪ੍ਰਧਾਨ ਮੰਤਰੀ narendra modi ਸ਼੍ਰੀ ਯੋਜਨਾ। ਜੇ ਤੇ narendra modi ਯੋਜਨਾ ਹੁੰਦੀ ਤੁਸੀਂ ਆਬਜੈਕਸ਼ਨ ਕਰਦੇ, ਤੁਹਾਡਾ ਇਤਰਾਜ਼ ਜਾਇਜ਼ ਸੀ। ਉਹ ਹੈਗੀ ਸਕੀਮ ਪ੍ਰਧਾਨ ਮੰਤਰੀ PM ਸ਼੍ਰੀ ਯੋਜਨਾ, ਬਾਈ ਡੈਜਿਗਨੇਸ਼ਨ ਆ, ਹਨਾ, ਬਾਈ ਨੇਮ ਨਹੀਂ ਆ। ਇਸ ਕਰਕੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਪਹਿਲਾਂ ਹਾਂ, ਪਹਿਲੀਆਂ ਜਿਹੜੀਆਂ ਸਕੀਮਾਂ ਬਹੁਤ ਸਾਰੀਆਂ ਅੱਜ ਵੀ ਆ, ਇੰਦਰਾ ਗਾਂਧੀ ਦੇ ਨਾਮ ਤੇ, ਰਾਜੀਵ ਗਾਂਧੀ ਦੇ ਨਾਮ ਤੇ, ਨਹਿਰੂ ਦੇ ਨਾਮ ਤੇ, ਸ਼੍ਰੀ ਅਟਲ ਬਿਹਾਰੀ ਵਾਜਪਾਈ ਦੇ ਨਾਮ ਤੇ ਆ, ਪਰ ਹੁਣ ਨਹੀਂ। ਡਾਕਟਰ ਮਨਮੋਹਨ ਸਿੰਘ ਦੇ ਨਾਮ ਤੇ ਵੀ ਕੋਈ ਸਕੀਮ ਨਹੀਂ, ਕਿਉਂਕਿ ਉਹ ਇੱਦਾਂ ਦੇ ਜਿਹੜੇ ਸਰਕਾਰਾਂ ਨਹੀਂ ਚਮਚਾਗਿਰੀ ਕਰਦੀਆਂ। ਹੁਣ ਜਦ PM ਸ਼੍ਰੀ ਯੋਜਨਾ ਵਾ, ਜਿਹਦੇ 'ਚ ਭਾਰਤ ਸਰਕਾਰ ਨੇ ਸਰਵ ਸਿੱਖਿਆ ਅਭਿਆਨ ਦੇ ਤਹਿਤ 23,000 ਕਰੋੜ ਰੁਪਏ ਦਾ ਬਜਟ ਰੱਖਿਆ। ਇਸ ਸਕੀਮ ਦੇ ਤਹਿਤ ਜਿਹੜੇ 20,000 ਤੋਂ ਵੱਧ ਪੂਰੇ ਇੰਡੀਆ ਦੇ ਜਿਹੜੇ ਸਕੂਲ ਆ, ਉਹਦੇ 'ਚ ਪੰਜਾਬ ਦੇ ਵੀ 240 41 ਸਕੂਲ ਆ ਔਰ ਪੰਜਾਬ ਨੂੰ 515 ਕਰੋੜ ਰੁਪਈਆ ਮਿਲਣਾ ਦੋ ਕਿਸ਼ਤਾਂ ਦੇ ਵਿੱਚ। ਹੁਣ ਸਰਕਾਰ ਨੂੰ ਕਿਸ ਚੀਜ਼ ਦਾ ਇਤਰਾਜ਼ ਸੀ? ਆਪ ਤੇ ਤੁਸੀਂ ਸਾਰੇ ਜਗ੍ਹਾ ਫੋਟੋਆਂ ਤੇ ਨੀਂਹ ਪੱਥਰ ਲਾ ਰਹੇ ਹੋ, ਇਸ਼ਤਿਹਾਰ ਜਾ ਰਹੇ ਔਰ ਪ੍ਰਾਈਮ ਮਿਨਿਸਟਰ ਸ਼੍ਰੀ ਯੋਜਨਾ ਤੇ ਤੁਸੀਂ ਇਤਰਾਜ਼ ਵਿਅਕਤ ਕੀਤਾ। ਹਾਲਾਂਕਿ ਇਹਨਾਂ ਨੇ ਪਹਿਲਾਂ MOU ਕਰ ਲਿਆ, ਕਿਉਂਕਿ ਜਦੋਂ ਵੀ ਸੈਂਟਰ ਸਰਕਾਰ ਦੀ ਕੋਈ ਸਕੀਮ ਹੁੰਦੀ ਹੈ ਜਿਹਦੇ 'ਚ ਮੈਚਿੰਗ ਗ੍ਰਾਂਟ ਹੁੰਦੀ ਹੈ, ਜਿਹਦੇ 'ਚ ਸੈਂਟਰ ਸਰਕਾਰ ਲੰਮੇ ਸਮੇਂ ਤੋਂ 60-40 ਦੇ ਰੇਸ਼ੋ ਦੇ ਨਾਲ ਹੀ ਸਕੀਮ ਸ਼ੁਰੂ ਕਰਦਾ। ਉਹ ਪਹਿਲਾਂ 60 ਪੈਸੇ ਸੈਂਟਰ ਪਾਉਂਦਾ, 40 ਪੈਸੇ ਸੂਬਾ ਪਾਉਂਦਾ। ਫਿਰ ਪਹਿਲਾਂ ਕਿਸੇ ਵੇਲੇ ਤੇ 75-25 ਹੁੰਦੀ ਸੀ ਕਿ 75 ਰੁਪਈਏ ਸੈਂਟਰ ਤੋਂ 25 ਸਟੇਟ ਪਾਉਂਦੀ, ਫਿਰ 60-40 ਆ ਗਈ, ਫਿਰ 55-45 ਆ ਗਈ, ਫਿਰ 50-50 ਆ ਗਈ, ਫਿਰ ਪੰਜਾਬ ਸਟੇਟਾਂ ਦਾ ਹਿੱਸਾ ਵੱਧਦਾ ਗਿਆ, ਸੈਂਟਰ ਦਾ ਘਟਦਾ ਰਿਹਾ, ਫਿਰ ਉਹ ਸਕੀਮਾਂ ਬੰਦ ਹੁੰਦੀਆਂ ਰਹੀਆਂ। ਹੁਣ ਇਹ ਜਿਹੜੇ ਇਹਦੇ 'ਚ ਇਹ ਜਿਹੜੇ ਸਰਵ ਸਿੱਖਿਆ ਅਭਿਆਨ ਦੇ ਤਹਿਤ 23,000 ਕਰੋੜ ਰੁਪਏ ਦਾ ਬਜਟ ਰੱਖਿਆ, ਪੰਜਾਬ ਨੂੰ 515 ਕਰੋੜ ਰੁਪਈਆ ਮਿਲਣਾ 240 41 ਸਕੂਲਾਂ ਵਾਸਤੇ, ਟੀਚਰਾਂ ਦੀ ਤਨਖਾਹ, ਬੁਨਿਆਦੀ ਸਕੂਲ ਦੇ ਵਿੱਚ ਢਾਂਚਾ, ਚੰਗਾ ਸੋਹਣਾ ਇਨਫਰਾਸਟ੍ਰਕਚਰ ਔਰ ਬੱਚਿਆਂ ਦੀ ਵਰਦੀਆਂ। ਹੁਣ ਸਰਕਾਰ ਨੂੰ ਤੇ ਹੱਸ ਕੇ ਸਕੀਮ ਲੈਣੀ ਚਾਹੀਦੀ ਸੀ, ਅਡਾਪਟ ਕਰਨੀ ਚਾਹੀਦੀ। ਪਹਿਲਾਂ ਇਹਨਾਂ ਨੇ ਅਡਾਪਟ ਕਰ ਲਿਆ, ਫਿਰ ਆਬਜੈਕਸ਼ਨ ਲਾਤਾ ਕਿ ਅਸੀਂ ਇਕਰਾਰਨਾਮਾ ਤੋੜਦੇ ਹਾਂ, ਸਾਨੂੰ ਤੁਹਾਡੀ ਜਿਹੜੀ ਸਕੀਮ ਪ੍ਰਵਾਨ ਨਹੀਂ ਆ। ਫਿਰ ਰੌਲਾ ਪੈ ਗਿਆ ਜੀ ਸੈਂਟਰ ਪੈਸੇ ਰੋਕਦਾ ਜੀ, ਸੈਂਟਰ ਪੈਸੇ ਰੋਕਦਾ। ਤੇ ਸੈਂਟਰ ਦੇ ਤਾਂ ਪੈਸੇ ਦਿੱਤੇ ਦੋ ਕਿਸ਼ਤਾਂ ਦੇ ਵਿੱਚ, ਇੱਕ ਵਾਰ 340 ਕਰੋੜ ਰੁਪਈਆ ਦੇਣਾ, ਇੱਕ ਵਾਰ ਕੋਈ 150 ਕਰੋੜ ਰੁਪਏ ਦੇ ਆਸ-ਪਾਸ ਦੇਣੇ ਹੈਗੇ। ਉਹ ਤਾਂ ਤੁਸੀਂ MOU ਤੋੜਿਆ ਨਾ। ਹੁਣ ਕਿਉਂਕਿ ਲੋੜ ਹੈ ਪੈਸਿਆਂ ਦੀ, ਹੁਣ ਦੁਬਾਰਾ ਹੁਣ ਪੰਜਾਬ ਦੇ ਸਿੱਖਿਆ ਵਿਭਾਗ ਨੇ ਸੈਂਟਰ ਸਰਕਾਰ ਨੂੰ ਚਿੱਠੀ ਲਿਖੀ ਔਰ ਮੁੱਖ ਮੰਤਰੀ ਦੀਆਂ ਵੀ ਟਿੱਪਣੀਆਂ ਆ ਚੁੱਕੀਆਂ। ਹੁਣ ਉਹ ਜਿਹੜਾ ਯੂ ਟਰਨ ਲੈ ਲਿਆ, ਉਹ ਲੈਣਾ ਪਿਆ, ਲੈਣ ਮਜਬੂਰ ਹੋ ਗਿਆ। ਜਾਂ ਤੇ ਸ਼ੁਰੂ ਤੋਂ ਸਿਆਣਪ ਦੇ ਨਾਲ ਫੈਸਲਾ ਲਓ ਜਾਂ ਫਿਰ ਅੜ ਜਾਓ ਵੀ ਸਾਨੂੰ ਇਹ ਪ੍ਰਵਾਨ ਨਹੀਂ ਹੈਗਾ, ਵੀ ਇਹ ਨਾਮ ਇਹ ਨਹੀਂ ਹੋਣਾ ਚਾਹੀਦਾ ਹੈਗਾ। ਹੁਣ ਕਰਨਾ ਪੈਣਾ ਕਿਉਂਕਿ ਬਾਕੀ ਸੂਬਿਆਂ ਨੇ ਕਰ ਲਿਆ। ਹੁਣ ਪਾਰਲੀਮੈਂਟ ਦੇ ਵਿੱਚ ਇੱਕ ਦਿਨ ਸਵਾਲ ਖੜਾ ਹੋ ਗਿਆ, ਹਰਸਿਮਰਤ ਕੌਰ ਬਾਦਲ ਨੇ ਸਵਾਲ ਖੜਾ ਕੀਤਾ ਹੈ ਤੇ ਜਿਹੜੇ ਦੇਸ਼ ਦੇ ਐਜੂਕੇਸ਼ਨ ਮਿਨਿਸਟਰ ਨੇ ਧਰਮਿੰਦਰ ਪ੍ਰਧਾਨ, ਉਹਨਾਂ ਨੇ ਕਹਿਤਾ ਕਿ ਪੰਜਾਬ ਸਰਕਾਰ ਦੀ ਉਹਨਾਂ ਸਥਿਤੀ ਪੋਲ ਖੋਲ ਦਿੱਤੀ ਕਿ ਇੰਨੀ ਤਰੀਕ ਨੂੰ ਪੰਜਾਬ ਸਰਕਾਰ ਮੰਨੀ ਕਿ ਅਸੀਂ ਪੰਜਾਬ ਦੇ ਵਿੱਚ PM ਸ਼੍ਰੀ ਯੋਜਨਾ ਲਾਗੂ ਕਰਨ ਨੂੰ ਤਿਆਰ ਹਾਂ, ਸਾਡਾ MOU ਵੀ ਹੋ ਗਿਆ। ਫਿਰ ਸਰਕਾਰ, ਪੰਜਾਬ ਸਰਕਾਰ ਭੱਜ ਗਈ, ਇਕਰਾਰਨਾਮਾ ਵੀ ਤੋੜ ਦਿੱਤਾ ਗਿਆ। ਇਹਦੇ 'ਚ ਹੁਣ ਸੈਂਟਰ ਦਾ ਕੀ ਫਾਲਟ ਆ? ਹੁਣ ਚਿੱਠੀ ਲਿਖੀ ਆ, ਸੈਂਟਰ ਸਰਕਾਰ ਨੇ ਹਾਮੀ ਭਰ ਦਿੱਤੀ, ਹਲੇ ਪੈਸਾ ਨਹੀਂ ਆਇਆ, ਹਾਮੀ ਦੀ ਚਿੱਠੀ ਵੀ ਨਹੀਂ, ਲੇਕਿਨ ਰਿਸਪੌਂਸ ਮਿਲ ਗਿਆ ਹੈਗਾ। ਪਰ ਸਰਕਾਰ ਨੂੰ ਇਹੋ ਜਿਹੇ ਫੈਸਲੇ, ਕਿਉਂਕਿ ਵਿੱਦਿਆ ਵਿਚਾਰੀ ਤੇ ਨਾ ਨਾ ਸਮਝੋ, ਔਰ ਅਗਰ ਸੈਂਟਰ ਸਰਕਾਰ ਤੁਹਾਨੂੰ ਪੈਸੇ ਦੇ ਰਹੀ ਹੈ ਤਾਂ ਤੁਹਾਨੂੰ ਤਾਂ ਲੈਣੇ ਚਾਹੀਦੇ। ਇੱਕ ਪਾਸੇ ਤੁਸੀਂ ਕਹਿੰਦੇ ਕਿ ਸਾਡਾ 11,000 ਕਰੋੜ ਰੁਪਈਆ ਰੋਕਿਆ, ਔਰ ਉਹਦੇ 'ਚ ਫਿਰ ਅੱਜ ਇੱਕ ਸਵਾਲ ਜਿਹੜਾ ਕੇਂਦਰੀ ਰਾਜ ਮੰਤਰੀ ਨੇ ਕਿਹਾ ਕਿ ਬਹੁਤ ਸਾਰੀਆਂ ਜਿਹੜੀਆਂ ਸਕੀਮਾਂ ਵਾ ਇਹਨਾਂ ਨੇ ਜੂਸੀ ਸਰਟੀਫਿਕੇਟ ਨਹੀਂ ਦਿੱਤਾ। ਔਰ ਇੱਕ ਹੋਰ ਜਿਹੜੇ ਕੱਲ੍ਹ ਉਹਨਾਂ ਦੀ ਸਟੇਟਮੈਂਟ ਆਈ, ਜਿਹੜੇ ਨੇ ਦੁਸ਼ੰਤ ਕਰਕੇ BJP ਦੇ ਕੌਮੀ ਦੁਸ਼ੰਤ ਗੌਤਮ, ਉਹ ਕਹਿੰਦੇ ਕਿ ਇਹਨਾਂ ਨੇ ਫੰਡ ਦੁਰਵਰਤੋਂ ਬੜੀ ਕੀਤੀ ਆ ਔਰ ਨੈਸ਼ਨਲ ਰੂਰਲ ਹੈਲਥ ਮਿਸ਼ਨ ਤੇ ਜਿਹੜਾ 1000 ਕਰੋੜ ਰੁਪਈਆ ਰੱਖਿਆ, ਉਹਨਾਂ ਉਹ ਵੀ ਇਹਦੀ ਵਜ੍ਹਾ ਦੱਸੀ ਆ ਕਿ ਜਦ ਅਸੀਂ ਪੂਰੇ ਇੰਡੀਆ ਦੇ ਵਿੱਚ ਹੀ ਜਿਹੜੇ ਸਿਹਤ ਕੇਂਦਰ ਨੇ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਇਹਨਾਂ ਨੇ ਮੁਹੱਲਾ ਕਲੀਨਿਕ ਜਾਂ ਆਮ ਆਦਮੀ ਕਲੀਨਿਕ ਕਿਹਾ ਹੈਗਾ, ਅਸੀਂ ਪੂਰੇ ਇੰਡੀਆ 'ਚ ਕਿਹਾ ਕਿ ਇਹ ਜਿੰਨੇ ਵੀ ਸੂਬਾ ਸਰਕਾਰ ਸੈਂਟਰ ਦੇ ਪੈਸਿਆਂ ਦੇ ਨਾਲ ਹੈਲਥ ਸੈਂਟਰ ਚਲਾ ਰਹੀ ਆ, ਉਹਦਾ ਇੱਕੋ ਨਾਮ ਹੋਣਾ ਚਾਹੀਦਾ ਹੈਗਾ। ਉਹ ਨਾਮ ਕੀ ਉਹਨਾਂ ਨੇ ਰੱਖਿਆ ਗਿਆ? ਆਯੁਸ਼ਮਾਨ ਆਰੋਗਿਆ ਮੰਦਰ। ਹੁਣ ਮੰਦਰ ਤੇ ਆਬਜੈਕਸ਼ਨੇਬਲ ਹੋ ਸਕਦਾ, ਤੁਸੀਂ ਆਯੁਸ਼ਮਾਨ ਆਰੋਗਿਆ ਕੇਂਦਰ ਤੇ ਖੋਲ੍ਹ ਸਕਦੇ, ਮੰਦਰ ਆਬਜੈਕਸ਼ਨੇਬਲ ਹੋ ਸਕਦਾ ਹੈਗਾ।
ਪਰ ਬਾਕੀ ਸੂਬੇ ਲਾਗੂ ਕਰ ਚੁੱਕੇ ਨੇ ਤੇ ਪੰਜਾਬ ਕਹਿੰਦੇ ਨੇ ਕਿ ਅਸੀਂ ਪੈਸੇ ਸਾਨੂੰ ਦੇ ਦਿਓ, ਪਰ ਨਾਮ ਅਸੀਂ ਆਮ ਆਦਮੀ ਕਲੀਨਿਕ ਹੀ ਰੱਖਾਂਗੇ, ਮੁਹੱਲਾ ਕਲੀਨਿਕ ਰੱਖਾਂ। ਉਹਨੂੰ ਲੈ ਕੇ ਉਹਨਾਂ ਸਥਿਤੀ ਸਪਸ਼ਟ ਕਰਤੀ। ਹੁਣ ਇਸ ਮਸਲੇ ਦੇ ਵਿੱਚ ਵੀ ਅੱਜ ਤੇ ਭਾਵੇਂ ਯੂ ਟਰਨ ਨਹੀਂ ਲੈ ਰਹੀ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ, ਕੱਲ੍ਹ ਨੂੰ ਇਸ ਮਸਲੇ 'ਚ ਵੀ ਕਲੀਨਿਕ ਦੇ ਮਸਲੇ 'ਚ ਹੀ ਇਹਨਾਂ ਨੂੰ ਯੂ ਟਰਨ ਲੈਣਾ ਪੈਣਾ। ਲੇਕਿਨ ਫਿਲਹਾਲ ਜਿਹੜਾ ਜੇ ਕਹਿੰਦੇ ਸੀ ਕਿ ਅਸੀਂ ਤੇ ਆਪਣੇ ਬਲਬੂਤੇ School of Eminence, School of Happiness, School of Brilliance ਅਸੀਂ ਚਲਾ ਰਹੇ, ਸਾਨੂੰ ਤੁਹਾਡੇ ਪੈਸਿਆਂ ਦੀ ਲੋੜ ਨਹੀਂ ਆ। ਪਰ ਜਦੋਂ ਵੇਖਿਆ ਹੋਊਗਾ ਨਾ ਵੀ ਸਾਡੇ ਕੋਲ ਪਿੱਛੋਂ ਖਜ਼ਾਨਾ ਕਿੰਨਾ ਕੀ ਰਹਿ ਗਿਆ ਤੇ ਫਿਰ ਕੀ ਕਰਾਂਗੇ, ਫਿਰ ਹੁਣ ਸਾਰੀਆਂ ਸ਼ਰਤਾਂ ਮੰਨ ਲੈਣੀਆਂ ਹੈਗੀਆਂ। ਔਰ ਉਹਦੇ 'ਚ ਸ਼ਰਤਾਂ ਕੀ ਆ? ਪੂਰਾ ਇੰਡੀਆ ਵਾ, ਪੂਰੇ ਇੰਡੀਆ ਨੇ ਪੈਸੇ ਲਏ ਨੇ, ਉਹਦੇ 'ਚ ਕੋਈ ਆਬਜੈਕਸ਼ਨੇਬਲ ਤੇ ਹੈ ਨਹੀਂ ਆ। ਔਰ ਲਾਗੂ ਕਰਨੀ ਸਕੀਮ, ਤੁਹਾਨੂੰ 515 ਕਰੋੜ ਰੁਪਈਆ ਮਿਲ ਰਿਹਾ, ਉਹਦੇ ਨਾਲ ਦੇਖੋ ਤੁਹਾਡਾ ਕੋਈ ਸਿਲੇਬਸ ਨਹੀਂ ਚੇਂਜ ਹੋ ਰਿਹਾ, ਤੁਹਾਡਾ ਪੰਜਾਬ ਦਾ ਇਤਿਹਾਸ ਨਹੀਂ ਚੇਂਜ ਹੋ ਰਿਹਾ, ਨਾ ਗੁਰੂ ਕਾਲ, ਨਾ ਸਿੱਖ ਇਤਿਹਾਸ, ਨਾ ਮੱਧ ਵਰਗ ਦਾ, ਨਾ ਅਜੋਕੇ ਪੰਜਾਬ ਦਾ ਕੋਈ ਇਤਿਹਾਸ ਤਾਂ ਨਹੀਂ ਨਾ ਬਦਲ ਰਿਹਾ। ਉਹਨਾਂ ਨੇ ਸਿਰਫ ਤੇ ਸਿਰਫ ਇਨਫਰਾਸਟ੍ਰਕਚਰ ਨੂੰ ਦੇਣੇ ਕਿ ਦਫ਼ਤਰਾਂ ਦੇ ਵਿੱਚ, ਉਹ ਸਕੂਲਾਂ ਦੇ ਵਿੱਚ ਬਲੈਕ ਬੋਰਡ ਦੂਜੇ ਹੋਣ, ਪੀਣ ਵਾਲਾ ਪਾਣੀ ਹੋਵੇ, ਬਾਥਰੂਮ ਹੋਣ, ਡੈਸਕ ਹੋਣ, ਬੈਂਚ ਹੋਣ, ਕੁਰਸੀਆਂ ਹੋਣ, ਜੋ ਵੀ ਇੱਕ ਸਕੂਲ ਨੂੰ ਚਾਹੀਦਾ ਹੈਗਾ। ਤੇ ਅੱਜ ਕੱਲ੍ਹ ਤੇ ਪ੍ਰੋਜੈਕਟਰ ਲੱਗੇ ਆ ਇਸ ਸਕੂਲ ਤੇ ਤੁਸੀਂ ਉਹਨਾਂ ਸਕੂਲਾਂ ਨੂੰ ਤੁਸੀਂ ਏਸੀ ਵੀ ਲਗਵਾ ਸਕਦੇ, ਏਸੀ ਨਹੀਂ ਤੇ ਕੂਲਰ ਲਗਵਾ ਸਕਦੇ ਹੋ, ਬੱਚਿਆਂ ਨੂੰ ਸੋਹਣੀਆਂ ਵਰਦੀਆਂ ਦੇ ਸਕਦੇ ਹੋ, ਤੁਹਾਡੇ ਟੀਚਰਾਂ ਦੀ ਤਨਖਾਹ ਨਿਕਲ ਰਹੀ ਹੈ, ਹੋਰ ਕੀ ਤੁਹਾਨੂੰ ਚਾਹੀਦਾ ਹੈਗਾ? ਇਸ ਕਰਕੇ ਹੁਣ ਇਹਨਾਂ ਨੂੰ ਸਮਝ ਲੱਗੀ ਹੋਊਗੀ ਤੇ ਹੁਣ ਇਹਨਾਂ ਨੇ ਚੁੱਪ ਚਪੀਤੇ ਯੂ ਟਰਨ ਲੈ ਲਿਆ, ਪਰ ਉਹ ਅਖਬਾਰਾਂ ਦੀਆਂ ਸੁਰਖੀਆਂ ਬਣ ਗਿਆ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਇਹਨਾਂ ਦੋ ਤਿੰਨ ਅਹਿਮ ਮਸਲਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਇਹਨਾਂ ਮੁੱਦਿਆਂ ਬਾਰੇ ਕੀ ਸੋਚਣਾ ਸਮਝਣਾ ਹੈ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।